ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੁੰਦੀ ਹੈ। ਉਸ ਵੀਡੀਓ ਦੇ ਵਿੱਚ bhai khajan singh ਸਿਆਣੀ ਉਮਰ ਦੇ ਬਜ਼ੁਰਗ ਹੈਗੇ ਆ, ਉਹਨਾਂ ਦੇ ਨਾਲ ਉਹਨਾਂ ਦੀ ਪੋਤਰੀ ਬੈਠੀ ਹੋਈ ਹੈ। ਉਹਨਾਂ ਦਾ ਮਨ ਭਾਵੁਕ ਹੋ ਜਾਂਦਾ ਹੈ, ਉਹਨਾਂ ਦੀ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਨੇ। ਉਹ ਬੇਨਤੀ ਕਰਦੇ ਆ, ਇੱਕ ਅਪੀਲ ਕਰ ਰਹੇ ਨੇ ਸੰਗਤਾਂ ਨੂੰ ਕਿ ਮੇਰੀ ਪੋਤਰੀ ਦਾ anand karaj ਹੈ, ਘਰ ਦੇ ਹਾਲਾਤ ਠੀਕ ਨਹੀਂ ਹੈ ਔਰ ਘਰ ਵੀ ਜਿਹੜਾ ਡਿੱਗਣ ਵਾਲਾ ਆ ਔਰ ਪੋਤਰੀ ਦੇ anand karaj ਦੇ ਵਾਸਤੇ ਜ਼ਰੂਰਤ ਹੈ, ਮਦਦ ਕੀਤੀ ਜਾਵੇ। ਸੋ ਇਸ ਕਿਸਮ ਦੀ ਜਦੋਂ ਉਹਨਾਂ ਦੀ ਵੀਡੀਓ ਮੇਰੀਆਂ ਘੱਟੋ ਘੱਟ ਅੱਖਾਂ ਦੇ ਸਾਹਮਣੇ ਆਈ ਹੈ, ਮੇਰੇ ਵਰਗੇ ਹੋਰ ਵੀ ਹੋ ਸਕਦਾ ਬਹੁਤ ਹੋਣ ਜਿਨ੍ਹਾਂ ਨੂੰ ਇਹ ਲੱਗਦਾ ਕਿ ਇਸ ਕਿਸਮ ਦੀ ਵੀਡੀਓ ਜਿਨ੍ਹਾਂ ਨੇ ਸੰਘਰਸ਼ ਕੀਤਾ ਘੱਟੋ ਘੱਟ, ਜਿਨ੍ਹਾਂ ਨੇ ਤੰਗੀਆਂ ਝੱਲੀਆਂ, ਜਿਨ੍ਹਾਂ ਨੇ ਤਸ਼ੱਦਦ ਝੱਲਿਆ, ਘੱਟੋ ਘੱਟ ਉਹਨਾਂ ਦੀ ਵੀਡੀਓ ਇਸ ਰੂਪ ਦੇ ਵਿੱਚ ਇੱਦਾਂ ਹੱਥ ਜੋੜ ਕੇ ਪੋਤਰੀ ਨਾਲ ਬੈਠੀ ਹੋਵੇ, ਘਰ ਦੇ ਵਿੱਚ ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਸਾਹਮਣੇ ਆਵੇ, ਲੋਕਾਂ ਦੇ ਵਿੱਚ ਪਬਲਿਕ ਹੋ ਜਾਵੇ ਉਹ ਵੀਡੀਓ, ਤਾਂ ਮੈਨੂੰ ਲੱਗਦਾ ਕਿ ਇਹ ਕੋਈ ਖਰੀ ਗੱਲ ਨਹੀਂ ਹੈ। ਇਸ ਸੰਬੰਧ ਵਿੱਚ ਆਪਾਂ ਗੱਲਬਾਤ ਕਰਾਂਗੇ। ਜਦੋਂ ਇੱਦਾਂ ਦੀ ਵੀਡੀਓ ਵਾਇਰਲ ਹੁੰਦੀ ਹੈ ਤਾਂ ਇੱਕ ਤੋਂ ਵਧੇਰੇ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਏ। ਪਹਿਲੀ ਗੱਲ ਇਹ ਆਉਂਦੀ ਹੈ ਕਿਉਂਕਿ ਭਾਵੁਕ ਕਰਨ ਵਾਲੀ ਹੁੰਦੀ ਹੈ, ਜਜ਼ਬਾਤੀ ਸਿੱਖ ਦੁਨੀਆ ਦੇ ਜਿਹੜੇ ਕਿਸੇ ਵੀ ਕੋਨੇ ਵਿੱਚ ਬੈਠੇ ਹੋਏ ਆ, ਉਹਨਾਂ ਦੇ ਮਨ 'ਚ ਇਹ ਖਿਆਲਾਤ ਆਉਂਦੇ ਆ ਕਿ ਆਪਾਂ ਇਹਨਾਂ ਦੀ ਫਟਾਫਟ ਸਾਰ ਲੈ ਲਈਏ। ਚੰਗੀ ਗੱਲ ਹੈ, ਮਨ ਵਿੱਚ ਇੱਦਾਂ ਦੇ ਖਿਆਲਾਤ ਆਉਣੇ ਚਾਹੀਦੇ ਨੇ। ਦੂਸਰਾ, ਕੁਝ ਲੋਕ ਇੱਦਾਂ ਦੇ ਜਿਹੜੇ ਸਰਗਰਮ ਹੋ ਜਾਂਦੇ ਨੇ ਫਟਾਫਟ ਮਿੰਟੋਂ ਪਹਿਲਾਂ ਭਈ ਆਹ ਗੱਲ ਸਾਹਮਣੇ ਆ ਗਈ ਹੈ, ਇਸ ਚੀਜ਼ ਦਾ ਆਪਾਂ ਲਾਹਾ ਕਿੱਦਾਂ ਲੈਣਾ ਆ। ਉਹਦੇ ਵਿੱਚ ਕਈ ਵਾਰ ਉਹ ਇੱਦਾਂ ਦੇ ਵੀ ਬੰਦੇ ਸਾਹਮਣੇ ਆ ਜਾਂਦੇ ਆ, ਵੀਡੀਓ ਚੱਕਦੇ ਆ, ਉਹਨੂੰ ਆਪਣੇ ਪੇਜ ਤੋਂ ਵਾਇਰਲ ਕੀਤਾ ਜਾਂਦਾ ਔਰ ਉਹਦੇ ਉੱਤੇ ਉਹਨਾਂ ਦਾ ਨਾਮ ਲਿਖਤਾ ਜਾਂਦਾ ਔਰ ਥੱਲੇ ਅਕਾਊਂਟ ਨੰਬਰ ਲਿਖ ਦਿੱਤਾ ਜਾਂਦਾ, ਬੈਂਕ ਅਕਾਊਂਟ ਨੰਬਰ, ਵੀ ਇਹਨਾਂ ਦੀ ਮਦਦ ਕਰੋ, ਵੀ ਇਸ ਖਾਤੇ ਦੇ ਵਿੱਚ ਪੈਸੇ ਪਾ ਦਿਓ। ਹੁਣ ਉਹ ਜਿਹੜੇ ਠੱਗ ਨੇ, ਇੱਕ ਪਾਸੇ ਸੰਘਰਸ਼ ਕਰਨ ਵਾਲੇ ਆ ਔਰ ਸੰਘਰਸ਼ ਕਰਨ ਵਾਲਿਆਂ ਦੇ ਨਾਲ ਠੱਗੀ ਕਰਨ ਵਾਲੇ, ਇਸ ਗੱਲ ਦਾ ਵੀ ਖਿਆਲ ਨਹੀਂ ਰੱਖਦੇ ਕਿ ਆਪਾਂ ਕਰ ਕੀ ਰਹੇ ਹਾਂ, ਕੌਣ ਹੈਗੇ ਨੇ ਉਹ ਲੋਕ। ਇਸ ਤੋਂ ਇਲਾਵਾ ਕੁਝ ਹੋਰ ਗੱਲਾਂ ਬਾਤਾਂ ਕਰਾਂਗੇ ਜਿਹੜੀਆਂ ਮੇਰੇ ਜ਼ਿਹਨ ਦੇ ਵਿੱਚ ਘੁੰਮਦੀਆਂ ਨੇ। paramjit singh akali ਮੇਰੇ ਨਾਲ ਹੋਣਗੇ। ਇੱਕ ਹੋਰ ਗੱਲ ਜਿਹੜੀ ਮੇਰੇ ਦਿਮਾਗ ਦੇ ਵਿੱਚ ਘੁੰਮਦੀ ਹੈ ਉਹ ਇਹ ਹੈ ਕਿ ਮੈਂ ਜਿੰਨੇ ਵੀ ਸਿੱਖ ਸੰਗਤ ਦੁਨੀਆ ਦੇ ਕਿਸੇ ਕੋਨੇ 'ਚ ਵੀ ਸਿੱਖ ਬੈਠੇ ਹੋਏ ਆ, ਜਿਹੜੇ ਖਾਸ ਕਰਕੇ ਧਿਰਾਂ ਜਥੇਬੰਦੀਆਂ ਅਲੱਗ-ਅਲੱਗ ਭਾਵੇਂ ਛੋਟੀਆਂ ਭਾਵੇਂ ਵੱਡੀਆਂ ਚਲਾਉਂਦੇ ਨੇ, ਉਹਨਾਂ ਨੂੰ ਮੇਰੀ ਇੱਕ ਕਈ ਵਾਰ ਬੇਨਤੀ ਕੀਤੀ ਹੈ, ਅਪੀਲ ਵੀ ਕੀਤੀ ਹੈ, ਅੱਜ ਵੀ ਉਹੀ ਗੱਲ ਹੈ ਕਿ ਮੇਰੇ ਮਨ 'ਚ ਇਹ ਖਿਆਲ ਆਉਂਦਾ ਕਿ ਕਿਸੇ ਦੀ ਵੀ ਇਸ ਤਰੀਕੇ ਦੇ ਨਾਲ ਖਾਸ ਕਰਕੇ ਸੰਘਰਸ਼ੀ ਦੀ ਵੀਡੀਓ ਵਾਇਰਲ ਨਹੀਂ ਹੋਣੀ ਚਾਹੀਦੀ। ਇਸ ਤੋਂ ਪਹਿਲਾਂ ਕਿ ਕਿਸੇ ਨੂੰ ਇਸ ਕਿਸਮ ਦੀ ਵੀਡੀਓ ਹੱਥ ਜੋੜ ਕੇ ਵਾਇਰਲ ਕਰਨੀ ਪਵੇ, ਪਾਉਣੀ ਪਵੇ ਸੋਸ਼ਲ ਮੀਡੀਆ ਦੇ ਉੱਪਰ, ਉਸ ਤੋਂ ਪਹਿਲਾਂ ਕੋਈ ਇੱਦਾਂ ਦੀ ਧਿਰ ਜਥੇਬੰਦੀ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਸੰਘਰਸ਼ ਕੀਤਾ ਉਹਨਾਂ ਸੰਘਰਸ਼ੀਆਂ ਦੀ ਸਾਰ ਲੈ ਲਈ ਜਾਵੇ। ਕਈ ਸਾਹਮਣੇ ਆਣ ਕੇ ਜਿਨ੍ਹਾਂ ਦੀ ਕੁਰਬਾਨੀ ਬੜੀ ਛੋਟੀ ਆ, ਗੱਲਾਂ ਵਧੇਰੇ ਆਉਂਦੀਆਂ ਨੇ, ਵਧੀਆ ਵਧੀਆ ਕਰਨੀਆਂ, ਛੋਟੀ ਕੁਰਬਾਨੀ ਨੂੰ ਵੱਡਿਆਂ ਕਰਕੇ ਪੇਸ਼ ਕਰ ਦਿੰਦੇ ਆ ਔਰ ਉਹ ਬਹੁਤ ਕੁਝ ਆਪਣੀ ਝੋਲੀ ਵਿੱਚ ਪਵਾ ਲੈਂਦੇ ਆ। ਪਰ ਬਹੁਤ ਸਾਰੇ ਸੱਜਣ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਦੀ ਕੁਰਬਾਨੀ ਬਹੁਤ ਵੱਡੀ ਹੈ, ਪਰ ਉਹਨਾਂ ਨੂੰ ਆਪਣੀ ਕੁਰਬਾਨੀ ਦੱਸਣੀ ਨਹੀਂ ਆਉਂਦੀ। ਕਈ ਵਾਰ ਉਹਨਾਂ ਨੂੰ ਮਦਦ ਮੰਗਣੀ ਵੀ ਨਹੀਂ ਆਉਂਦੀ ਹੈਗੀ।
ਉਹ ਨਹੀਂ ਮੰਗ ਸਕਦੇ ਕਿਸੇ ਦੇ ਕੋਲੋਂ, ਅਣਖ ਅਤੇ ਗੈਰਤ ਵਾਲੇ ਹੁੰਦੇ ਆ। ਪਰ ਜਦੋਂ ਸਿਆਣੀ ਉਮਰ ਹੋ ਜਾਂਦੀ ਹੈ, ਕਈ ਵਾਰ ਮਨ ਭਾਵੁਕ ਜਿਹਾ ਹੋ ਜਾਂਦਾ, ਉਸ ਵੇਲੇ ਫਿਰ ਵੀਡੀਓ ਵੀ ਕਈ ਵਾਰ ਵਾਇਰਲ ਹੋ ਜਾਂਦੀ ਹੈ। ਸੋ ਉਹ ਹਾਸੇ ਦਾ ਕਾਰਨ ਬਣਦੀ ਹੈ ਕਈ ਲੋਕਾਂ ਦੇ ਵਾਸਤੇ ਜਿਨ੍ਹਾਂ ਦੇ ਖਿਲਾਫ ਘੱਟੋ ਘੱਟ ਸੰਘਰਸ਼ ਲੜਿਆ ਗਿਆ। ਜਿਹੜੇ ਉਸ ਸੰਘਰਸ਼ ਦੇ ਵਿਰੋਧੀ ਨੇ, ਕੱਛਾਂ ਵਜਾਉਂਦੇ ਆ ਉਸ ਵੇਲੇ ਕਈ ਵਾਰ ਉਹ ਕਹਿੰਦੇ ਕਿ ਲੈ ਆਹੀ ਆ ਜੀ ਉਹ ਤੁਹਾਡੇ ਯੋਧੇ, ਆ ਵੇਖੋ ਅੱਜ ਰੋਣ ਡਏ ਜੀ। ਐਵੇਂ ਦੇ ਹਾਲਾਤ ਬਣ ਜਾਂਦੇ ਆ ਕਈ ਵਾਰੀ। ਸੋ ਜਿਹੜੇ ਇਦਾਂ ਦੀਆਂ ਜਦੋਂ ਚੀਜ਼ਾਂ ਵਾਇਰਲ ਹੁੰਦੀਆਂ ਨੇ ਤਾਂ ਉਸ ਵੇਲੇ ਠੱਗ ਬਿਰਤੀ ਦੇ ਲੋਕ ਸਾਹਮਣੇ ਜਿਹੜੇ ਆਉਂਦੇ ਆ, ਉਹਨਾਂ ਦੇ ਸੰਬੰਧ ਵਿੱਚ ਵੀ ਆਪਾਂ ਗੱਲਬਾਤ ਕਰਾਂਗੇ। ਇੱਥੇ ਵੀ ਕੁਝ ਇਦਾਂ ਦਾ ਹੀ ਹੋਇਆ, ਆਪਾਂ ਕਰਦੇ ਹਾਂ ਗੱਲਬਾਤ। ਪਹਿਲਾਂ ਕਰਦੇ ਹਾਂ ਸਵਾਗਤ paramjit singh akali ਜੀ ਦਾ, ਫਿਰ ਲੈਂਦੇ ਹਾਂ ਉਹਨਾਂ ਦੇ ਕੋਲੋਂ ਜਾਣਕਾਰੀ ਕੁਝ, ਕਿਉਂਕਿ ਉਹਨਾਂ ਦੇ ਨਾਲ ਗੱਲਬਾਤ ਵੀ ਹੋਈ ਹੈ ਤੇ ਇੱਕ ਕਾਰਜ ਇਸ ਸੰਬੰਧ ਵਿੱਚ ਜਿਹਨਾਂ ਨੇ ਠੱਗੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਕਿਸੇ ਨੇ ਆਪਣਾ ਅਕਾਊਂਟ ਨੰਬਰ ਦੇਣ ਦੀ ਉੱਥੇ ਗੁਸਤਾਖੀ ਕੀਤੀ ਹੈ, ਉਹਦੇ ਤੱਕ ਇਹਨਾਂ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕਰਨੀ ਹੈ ਜੀ ਕੱਲ੍ਹ ਨੂੰ ਹੋ ਸਕਦਾ। ਇਸ ਕਰਕੇ ਮੈਂ ਉਚੇਚੇ ਤੌਰ ਤੇ ਇਹਨਾਂ ਨਾਲ ਗੱਲਬਾਤ ਕਰਨ ਜਾ ਰਿਹਾ। ਅਕਾਲੀ ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਭਾਈ ਸਾਹਿਬ ਜੀ, ਆਪਣੀ ਪਹਿਲਾਂ ਵੀ ਗੱਲ ਹੋਈ ਸੀਗੀ, ਤੁਸੀਂ ਦੱਸਦੇ ਸੀਗੇ ਕਿ ਭਾਈ ਖਜ਼ਾਨ ਸਿੰਘ ਜੀ ਦੇ ਸੰਬੰਧ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਫੋਨ ਕਾਲ ਆਏ ਨੇ, ਉਹਨਾਂ ਦੀ ਵੀਡੀਓ ਵਾਇਰਲ ਹੋਈ ਸੀਗੀ। ਮੈਂ ਤੇ ਸੋਚਦਾ ਹੈਗਾ ਕਿ ਜਿਹੜੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਵੀਡੀਓ ਵਾਇਰਲ ਹੋਈ ਹੈ ਵੀ ਉਹਨਾਂ ਦੀ ਅੱਖਾਂ ਵੀ ਭਰੀਆਂ ਨੇ, ਉਹਨਾਂ ਨੇ ਹੱਥ ਜੋੜੇ ਹੋਏ ਆ, ਉਹਨਾਂ ਦੀ ਪੋਤਰੀ ਲਾਗੇ ਬੈਠੀ ਹੋਈ ਹੈ, ਬੜਾ ਮਨ ਨੂੰ ਦੁੱਖ ਹੁੰਦਾ ਹੈਗਾ ਕਿ ਕਿਸੇ ਜੁਝਾਰੂ ਸਿੰਘ ਦੀ, ਸੰਘਰਸ਼ੀ ਯੋਧੇ ਦੀ, ਜਿਹਨੇ ਇੰਨਾ ਕੁਛ ਤਸ਼ੱਦਦ ਵੀ ਝੱਲਿਆ ਹੋਵੇ, ਜੇ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੋਵੇ ਤਾਂ ਇਦਾਂ ਦੀ ਵੀਡੀਓ ਜੇ ਸਾਹਮਣੇ ਆਵੇ ਤਾਂ ਮੈਨੂੰ ਲੱਗਦਾ ਕਿ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੱਕ ਮਾੜੀ ਗੱਲ ਹੈ, ਨਹੀਂ ਆਉਣੀ ਚਾਹੀਦੀ, ਪਰ ਆਈ।
ਜੀ ਮਹਾਰਾਜ ਜੀ।
ਉਹਨਾਂ ਦੀ ਪੋਤਰੀ ਦਾ ਆਨੰਦ ਕਾਰਜ, ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਤੁਹਾਡੇ ਕੋਲ ਕੋਈ ਜਾਣਕਾਰੀ ਹੈ ਵੀ ਆਨੰਦ ਕਾਰਜ ਦਾ ਮਸਲਾ ਹੱਲ ਹੋ ਗਿਆ, ਸੇਵਾ ਲੈ ਲਈ ਕਿਸੇ ਨੇ ਜਾਂ ਨਹੀਂ ਹੱਲੇ?
ਹਾਂਜੀ, ਬੇਨਤੀ ਇੱਕ ਤਾਂ ਪਹਿਲਾਂ ਨਾ ਜਿਹੜੇ ਆ ਸੋਸ਼ਲ ਮੀਡੀਆ ਵਾਲਾ ਪਹਿਰਾ ਨਾ ਜੀ, ਇਹਦੀ ਵਰਤੋਂ ਘੱਟ ਆ ਤੇ ਦੁਰਵਰਤੋਂ ਜ਼ਿਆਦੀ ਆ ਜੀ।
ਜੀ, ਜੀ।
ਸਾਡੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡੀ ਘਾਟ ਆ ਵੀ ਬਿਨਾਂ ਵੈਰੀਫਾਈ ਕੀਤਿਆਂ ਚੀਜ਼ ਨੂੰ ਚੱਕ ਕੇ ਤੇ ਵਾਇਰਲ ਕਰ ਦਿੰਦੇ ਆ।
ਜੀ।
ਜਦ ਕਿ ਸਿਆਣਪ ਇਹ ਆ ਵੀ ਜ਼ਿੰਮੇਵਾਰ ਵਿਅਕਤੀ ਹੋਣ ਦੇ ਨਾਤੇ, ਮੰਨ ਲਓ ਮੈਂ ਫੇਸਬੁੱਕ ਅਕਾਊਂਟ ਆ ਮੇਰਾ, ਲੋਕ ਮੇਰੇ ਨਾਲ 20,000 ਲੋਕ ਐਗਜ਼ਾਮਪਲ ਮੇਰੇ ਨਾਲ ਜੁੜਿਆ ਜੀ, ਹਨਾ।
ਜੀ, ਜੀ।
ਤੇ ਉਹ ਜਿਹੜਾ 20,000 ਲੋਕ ਜੁੜਿਆ, ਉਹਨਾਂ ਨੂੰ ਮੇਰੇ ਤੇ ਭਰੋਸਾ ਕਿ ਜੋ ਅਕਾਲੀ ਕਹੂਗਾ ਉਹ ਸੱਚ ਹੋਊਗਾ, ਹਨਾ।
ਜੀ ਜੀ ਜੀ।
ਪਰ ਜੇ ਮੈਂ ਕਰ ਉਹਨਾਂ ਦੀ ਉਸ ਭਾਵਨਾ ਦੀ ਜਿਹੜੀ ਆ ਉਹ ਦੁਰਵਰਤੋਂ ਕਰਾਂ, ਹਨਾ, ਤੇ ਮੈਂ ਉਹਨਾਂ ਨੂੰ ਵਰਤਾਂ ਇਸ ਤਰੀਕੇ ਦੇ ਨਾਲ, ਗਲਤ ਤਰੀਕੇ ਨਾਲ, ਤੇ ਉਹ ਮੇਰੇ ਵਾਸਤੇ ਮਾੜੀ ਗੱਲ ਆ।
ਜੀ, ਜੀ।
ਹੁਣ ਪਹਿਰਾ ਇਹ ਹੋਇਆ ਕਿ ਜਿਹੜਾ ਇਹਨਾਂ ਨੇ ਇਹ ਵੀਡੀਓ ਵਾਇਰਲ ਹੋਈ ਆ, ਜਿਹੜੇ ਬਾਬਾ ਜੀ ਦੇ ਵੱਲੋਂ ਪਹਿਲਾਂ ਇਹ ਗੱਲ ਕਹੀ ਜਾ ਰਹੀ ਹੈ ਕਿ ਮੇਰਾ ਘਰ ਡਿੱਗਣ ਵਾਲਾ, ਉਹਦੇ ਸੰਬੰਧ 'ਚ ਮੈਂ ਤੁਹਾਨੂੰ ਦੱਸਦਾ ਕਿ ਯੂਅਰ ਸੇਵਾ ਸੁਸਾਇਟੀ ਹੈ ਜੀ,
ਜੀ, ਜੀ,
ਤੇ ਜੱਬੋਵਾਲ ਇੱਕ ਵਿਦਿਆਲਾ ਵੀ ਰਨ ਕਰਦੇ ਨੇ ਉਹ ਸਿੰਘ ਬੱਚਿਆਂ ਦਾ।
ਜੀ, ਜੀ, ਯੂਕੇ ਤੋਂ ਆ ਸ਼ਾਇਦ। ਹਾਂਜੀ।
ਉਹਨਾਂ ਦੇ ਵੱਲੋਂ ਜਿਹੜਾ ਵਾ ਉਹ ਸਾਰਾ ਪੈਰਾ ਮਕਾਨ ਦਾ ਉਹਨਾਂ ਦਾ ਕੀਤਾ ਗਿਆ ਜੀ ਕਾਫੀ ਸਮਾਂ ਪਹਿਲਾਂ।
ਜੀ, ਅੱਛਾ ਜੀ।
ਤੇ ਪੈਨਸ਼ਨ ਹਰ ਮਹੀਨੇ ਜਿਹੜੀ ਉਹਨਾਂ ਨੂੰ ਉਹਨਾਂ ਦੇ ਵੱਲੋਂ ਯੂਅਰ ਸੇਵਾ ਸੁਸਾਇਟੀ ਵੱਲੋਂ ਦਿੱਤੀ ਜਾਂਦੀ ਹੈ।
ਅੱਛਾ ਜੀ।
ਜੀ
ਤੇ ਅਗਲੀ ਜਿਹੜੀ ਗੱਲ ਜਿਹੜੀ ਆ ਗਈ ਜੀ anand karaj ਦੀ ਬੱਚੀ ਦੀ,
ਜੀ,
ਉਹਦੀ ਵੀ ਸੇਵਾ ਜਿਹੜੀ ਆ 10 ਦਿਨ ਪਹਿਲਾਂ ਹੀ ਯੂਅਰ ਸੇਵਾ ਸੁਸਾਇਟੀ ਨੇ ਚੱਕ ਲਈ ਸੀ ਤੇ ਉਹਨਾਂ ਨੇ ਸਾਰੀ ਜ਼ਿੰਮੇਵਾਰੀ ਜਿਹੜੀ ਸੀ anand karaj ਦੀ ਬੱਚੀ ਦੀ ਚੱਕੀ ਹੋਈ ਆ।
ਅੱਛਾ,
ਪਰ ਸਾਨੂੰ ਇਹ ਸਮਝ ਨਹੀਂ ਆਉਂਦੀ ਵੀ ਬਾਬਾ ਜੀ ਦੀ ਇਹ ਵੀਡੀਓ ਕਿਉਂ ਬਣਵਾਈ ਗਈ, ਕਿਹਨੇ ਬਣਵਾਈ, ਇਹ ਅਜੇ ਤੱਕ ਪਤਾ ਨਹੀਂ ਲੱਗਿਆ ਸਾਨੂੰ।
ਹਾਂ ਹਾਂ ਹਾਂ, ਹੂੰ ਹੂੰ ਹੂੰ,
ਕਿਉਂਕਿ ਬਾਬਾ ਜੀ ਦਾ ਕਹਿਣਾ ਕਿ ਮੇਰੇ ਕੋਲ ਬਹੁਤ ਸਿੰਘ ਇੱਥੇ ਮਤਲਬ ਮਿਲਣ ਵੇਲੇ ਆਉਂਦੇ ਰਹਿੰਦੇ ਨੇ, ਕਹਿੰਦਾ ਵੀਡੀਓ ਬਣਾ ਕੇ ਲੈ ਜਾਂਦੇ ਨੇ, ਜਿਵੇਂ ਆਪਾਂ ਸਰਕਾਰ ਨਾਲ ਮਿਲਦੇ ਹਾਂ ਕਿਸੇ ਜੁਝਾਰੂ ਨੂੰ ਜਾਂ ਜਿੱਦਾਂ ਨੇ ਪੰਥ ਲਈ ਕੁਛ ਕੀਤਾ ਹੋਵੇ, ਹਨਾ।
ਜੀ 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 ਜੀ
ਹੁਣ ਬਾਬਾ ਜੀ ਦਾ ਕਹਿਣਾ ਕਿ ਮੈਨੂੰ ਨਹੀਂ ਪਤਾ ਵੀ ਉਹ ਕਿਹਨੇ ਵੀਡੀਓ ਜਿਹੜੀ ਆ ਉਹ ਬਣਾ ਕੇ ਇਦਾਂ ਤੇ ਪਵਾਤੀ। ਸੋ ਬਾਬਾ ਜੀ ਦਾ ਇਹ ਗੱਲ ਕਹਿਣੀ ਕਿ ਮੇਰਾ ਮਕਾਨ ਜਿਹੜਾ ਉਹ ਡਿੱਗਣ ਵਾਲਾ, ਉਹ ਬਹੁਤ ਗਲਤ ਮੈਸੇਜ ਜਾਂਦਾ, ਕਿਉਂਕਿ ਮਕਾਨ ਤਾਂ ਬਣਿਆ ਹੋਇਆ ਜੀ ਸਾਰਾ ਪਹਿਲਾਂ, ਹਨਾ।
ਜੀ, ਹਾਂ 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 ਜੀ,
ਵੀਡੀਓ ਮੌਜੂਦ ਆ, ਤੁਹਾਨੂੰ ਭੇਜ ਦਿਆਂਗੇ
ਹਾਂ ਹਾਂ ਹਾਂ
ਚਲੋ ਯੂਅਰ ਸੇਵਾ ਸੁਸਾਇਟੀ ਦੇ ਸਿੰਘਾਂ ਦੇ ਵੱਲੋਂ।
ਜੀ ਜੀ। ਪਰ
ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਜਿਹੜੀ ਇਹ ਵੀਡੀਓ ਵਾਇਰਲ ਹੋਈ ਉਹਦੀ ਦੁਰਵਰਤੋਂ ਜ਼ਿਆਦਾ ਹੋਈ ਆ।
ਜੀ ਹਾਂ, ਵੀਡੀਓ ਮੈਂ ਦੇਖਿਆ ਕੱਲ੍ਹ ਤੋਂ ਜ਼ਿਆਦਾ ਵਾਇਰਲ ਹੋਈ।
ਦੁਰਵਰਤੋਂ, ਹਾਂ
ਮੈਨੂੰ ਲੱਗਦਾ ਕਿ ਹੋ ਸਕਦਾ ਅਕਾਲੀ ਜੀ ਇਹ ਜਿਹੜੀ ਵੀਡੀਓ ਬਣੀ ਹੈਗੀ ਆ, ਇਹ ਜਦੋਂ your sewa charity ਨੇ ਇਹ ਜ਼ਿੰਮੇਵਾਰੀ ਚੁੱਕੀ ਹੈ anand karaj ਦੀ, ਹੋ ਸਕਦਾ ਉਸ ਤੋਂ ਪਹਿਲਾਂ ਕਿਸੇ ਨੇ ਬਣਾਈ ਹੋਵੇ, ਪਰ ਵਾਇਰਲ ਬਾਅਦ ਚ ਹੋਈ ਹੈ।
ਜੀ, ਪਰ ਉਹਦੇ ਵਿੱਚ ਮਕਾਨ ਦਾ ਜਿਹੜਾ ਵਰਣਨ ਹੋ ਰਿਹਾ ਉਹ ਤਾਂ ਗਲਤ ਹੈ ਨਾ ਜੀ।
ਮਕਾਨ ਪਹਿਲਾਂ ਬਣਾ ਕੇ ਦਿੱਤਾ ਗਿਆ ਸੀਗਾ, ਹੁਣ ਇਸ ਵੇਲੇ ਮਕਾਨ ਜੀ।
ਮਕਾਨ ਤਾਂ ਪਹਿਲਾਂ ਦਾ ਬਣਿਆ ਹੋਇਆ ਜੀ, ਤੇ ਸੁਭਾਵਿਕ ਆ ਜਿਹੜੀ ਇਹ ਵੀਡੀਓ ਆ ਮਕਾਨ ਬਣਨ ਤੋਂ ਬਾਅਦ ਦੀ ਆ।
ਹਾਂਜੀ ਹਾਂਜੀ ਹਾਂਜੀ, ਮਕਾਨ ਹਾਲੇ ਬਹੁਤਾ ਪੁਰਾਣਾ ਵੀ ਨਹੀਂ ਹੋਣਾ ਮਕਾਨ।
ਜੇ ਮਕਾਨ ਜਾਂ ਫਿਰ ਏਦਾਂ ਹੋ ਸਕਦਾ ਜੀ ਕਿ ਉਹ ਵੀਡੀਓ ਮਕਾਨ ਬਣਨ ਤੋਂ ਪਹਿਲਾਂ ਦੀ ਹੋਵੇ ਕਿਸੇ ਕੋਲ ਤੇ ਹੁਣ ਕਿਸੇ ਨੇ ਉਹ ਵਾਇਰਲ ਕਰਤੀ ਹੋਵੇ ਜਾਂ ਉਹ ਇਤਫਾਕਨ ਵਾਇਰਲ ਹੋ ਗਈ ਹੋਵੇ, ਇਹ ਤਾਂ ਹੁਣ ਮਹਾਰਾਜ ਜਾਣਦੇ ਨੇ।
ਜੀ ਹੂੰ ਜੀ ਜੀ ਜੀ,
ਕਿਉਂਕਿ ਤਾਂ ਕਈ ਵਾਰ ਤੁਹਾਨੂੰ ਪਤਾ ਹੋ ਜਾਂਦੀਆਂ ਨੇ ਘਟਨਾਵਾਂ ਇਹੋ ਜਿਹੀਆਂ ਵੀ ਵੀਡੀਓ ਵਾਇਰਲ ਹੋ ਜਾਂਦੀਆਂ ਨੇ ਪੁਰਾਣੀਆਂ, ਜਿੱਥੇ ਫਿਰ ਆਪਾਂ ਨੂੰ ਦੱਸਣਾ ਪੈਂਦਾ ਜਿਹੜੇ ਜ਼ਿੰਮੇਵਾਰ ਬੰਦੇ ਆ ਕਿ ਭਾਈ ਇਹ ਪੁਰਾਣੀ ਆ।
ਹਾਂਜੀ, ਹੂੰ ਹੂੰ ਹੂੰ,
ਬੇਅਦਬੀ ਦੀਆਂ ਘਟਨਾਵਾਂ ਕਈ ਇਹੋ ਜਿਹੀ ਹੋਈਆਂ ਨੇ ਜਿਹੜੀਆਂ ਡਬਲ ਡਬਲ ਵਾਰ ਘੁੰਮੀਆਂ ਨੈੱਟ ਦੇ ਉੱਤੇ।
ਜੀ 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 ਜੀ, ਹੋ ਜਾਂਦਾ ਇੱਦਾਂ।
ਸੋ ਉਹੀ ਹਾਂ, ਹੁਣ ਵੇਖੋ ਤੁਸੀਂ ਇੱਕ ਤਰਾਸਦੀ ਵੇਖੋ ਸਾਡੀ ਵੀ ਜਿਹੜੀ ਬਾਹਰ ਸਾਡੀ ਸੰਗਤ ਬੈਠੀ ਹੈ, ਭੈਣ ਭਰਾ ਬੱਚੇ ਨੇ ਜਿਹੜੇ ਉੱਥੇ ਕੋ ਪੜ੍ਹਨ ਜਾਂਦੇ ਆ, ਕਾਰੋਬਾਰੀ ਨੇ, ਉਹ ਭਾਵਨਾ ਵਾਲੇ ਨੇ, ਉਹਨਾਂ ਦੇ ਮਨਾਂ 'ਚ ਦਰਦ ਆ, ਭਾਵਨਾ ਆਪਣੇ ਪੰਜਾਬ ਪ੍ਰਤੀ, ਸਿੱਖਾਂ ਪ੍ਰਤੀ।
ਜੀ ਜੀ, ਹਾਂਜੀ
ਜਦੋਂ ਕੋਈ ਏਦਾਂ ਦੀ ਇਮੋਸ਼ਨਲ ਜਿਹੀ ਚੀਜ਼ ਸਾਹਮਣੇ ਆਉਂਦੀ ਆ ਤੇ ਫਿਰ ਉਹ ਦਾਨ ਦੇਣ ਲੱਗੇ ਹੱਥ ਸੰਕੋਚਦੇ ਨਹੀਂ ਮਾਸਾ ਵੀ, ਭਾਵੇਂ ਉਹ ਔਖੇ ਹੋ ਕੇ ਦੇਣ, ਸੌਖੇ ਹੋ ਕੇ ਦੇਣ, ਦਿਹਾੜੀਆਂ ਕਰਦੇ ਨੇ ਉੱਥੇ, ਕਿਹੜਾ ਬਾਬਾ ਜੀ ਤੁਹਾਨੂੰ ਪਤਾ ਰੁੱਖਾਂ ਨਾਲ ਲੱਗਦੇ ਨੇ।
ਹਾਂਜੀ ਹਾਂਜੀ ਜੀ,
ਪਰ ਹੁਣ ਮੈਂ ਤੁਹਾਨੂੰ ਇਸੇ ਘਟਨਾ ਦੀ ਗੱਲ ਕਰਾਂ ਤੇ ਇਹ ਘਟਨਾ ਦੇ ਵਿੱਚ ਮੈਂ ਇੱਕ ਚੀਜ਼ ਦੇਖੀ ਆ ਵੀ ਲੋਕ ਕੀ ਕਰਦੇ ਨੇ, ਖਾਸ ਕਰਕੇ ਜਿਹੜੇ ਆ NGO ਠੱਗ ਮਹਿਕਮਾ ਚੱਲਿਆ ਜ਼ਿਆਦਾ ਅੱਜ ਕੱਲ੍ਹ, ਇੱਕ ਅਕਾਊਂਟ ਨੰਬਰ ਜਿਹੜਾ ਉਸ ਫੋਟੋ ਦੇ ਉੱਤੇ ਅਟੈਚ ਕੀਤਾ ਜਾਂਦਾ ਵੀਡੀਓ ਦੇ ਉੱਤੇ,
ਹੂੰ ਹੂੰ ਜੀ, ਹਾਂਜੀ ਹਾਂਜੀ,
ਤੇ ਉਹ ਅਕਾਊਂਟ ਵਾਇਰਲ ਕੀਤਾ ਜਾਂਦਾ ਕਿ ਇਹ ਅਕਾਊਂਟ ਜਿਹੜਾ ਉਹ ਪਰਿਵਾਰ ਦਾ, ਸਤਨਾਮ ਕੌਰ ਦੇ ਨਾਮ ਦੇ ਉੱਤੇ ਅਕਾਊਂਟ ਆ ਉਹ। ਅਸੀਂ ਉਹ ਵੈਰੀਫਾਈ ਕਰ ਰਹੇ ਹਾਂ, ਸਾਨੂੰ ਪਤਾ ਲੱਗਿਆ ਕਿ ਉਹ ਅੰਮ੍ਰਿਤਸਰ ਦਾ ਅਕਾਊਂਟ ਆ ਤੇ ਬਾਕੀ ਇਹ ਵੈਰੀਫਿਕੇਸ਼ਨ ਜਿਹੜੀ ਆ ਉਹਦੀ ਹੋ ਰਹੀ ਆ, ਵੈਰੀਫਾਈ ਕਰ ਰਹੇ ਹਾਂ ਅਸੀਂ।
ਬੈਂਕ ਅਕਾਊਂਟ ਨੰਬਰ ਜੀ, ਬੈਂਕ ਦਾ ਅਕਾਊਂਟ ਨੰਬਰ ਜੀ ਹੂੰ ਹੂੰ ਜੀ।
ਹੁਣ ਦੇਖੋ ਤੁਸੀਂ ਉਸ ਅਕਾਊਂਟ ਦੇ ਵਿੱਚ ਜਿਹੜੇ ਤੁਹਾਡੇ ਅੱਗੇ ਆਮ ਜਿਹੜੇ ਸਿੱਖ ਨੇ ਭਾਵਨਾ ਵਾਲੇ ਵਿਚਾਰੇ ਜਿਹੜੇ ਬਾਹਰ ਬੈਠੇ ਨੇ ਹਨਾ, ਦਰਦੀ ਨੇ, ਉਹਨਾਂ ਨੇ ਤਾਂ ਵੇਖੋ ਜੀ ਉਹਨਾਂ ਦਾ ਆਖਣਾ ਠੀਕ ਹੈ ਜੀ, ਉਹਨਾਂ ਦਾ ਅਕਾਊਂਟ ਉਹਨਾਂ ਚੱਕ ਕੇ ਆਪਣੀ ਸੇਵਾ ਪਾ ਦੇਣੀ ਆ, 5000 10,000 ਜੋ ਕਿਸੇ ਦੀ ਭਾਵਨਾ ਹੋਊਗੀ।
ਜੀ ਵਾਕਈ। ਜੀ ਜੀ।
ਤੇ ਠੱਗ ਮਹਿਕਮੇ ਨੇ ਕਿਉਂਕਿ ਕਿੰਨਾ ਪੈਸਾ ਹੁਣ ਜਦੋਂ ਮਹਾਰਾਜ ਕਿਰਪਾ ਕਰੇ ਜੇ ਸਾਡੇ ਕੋਲ ਖੇਡ ਬਣ ਗਈ ਜੀ, ਸਾਨੂੰ ਨੰਗਾ ਹੋ ਗਿਆ ਬੰਦਾ, ਤੇ ਦੇਖਾਂਗੇ ਵੀ ਕਿੰਨਾ ਪੈਸਾ ਆਇਆ ਉਹਨੂੰ ਹਨਾ, ਉਹ ਵੀ ਸੰਗਤ ਨੂੰ ਨਸ਼ਰ ਕਰਾਂਗੇ ਜੀ, ਚਲੋ ਤੇ ਉਹਨਾਂ ਨੂੰ ਪਹੁੰਚਾਵਾਂਗੇ ਬਜ਼ੁਰਗਾਂ ਨੂੰ।
ਹੂੰ ਹੂੰ ਹਾਂ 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 ਜੀ ਜੀ।
ਪਰ ਇੱਕ ਚੀਜ਼ ਮੈਂ ਬੇਨਤੀ ਕਰਨਾ ਚਾਹੁੰਦਾ, ਮੇਰੇ ਜਿਹੜੇ ਵੱਸਦੇ ਭੈਣ ਭਰਾ ਨੇ ਬਾਹਰ, ਤੁਹਾਡੇ ਰਾਹੀਂ ਤੁਸੀਂ ਵੀ ਬੇਨਤੀ ਕਰਿਆ ਜੀ ਕਿ ਇੱਕ ਤਾਂ ਭਾਈ ਜਦੋਂ ਵੀ ਕੋਈ ਏਦਾਂ ਦੀ ਸੇਵਾ ਵਾਲੀ ਘਟਨਾ ਤੁਹਾਡੇ ਸਾਹਮਣੇ ਗੱਲ ਆਉਂਦੀ ਆ ਤੇ ਇਹ ਜ਼ਰੂਰ ਦੇਖਿਆ ਕਰੋ ਵੀ ਉਹਨੂੰ ਵੈਰੀਫਾਈ ਕਰ ਲਿਆ ਕਰੋ, ਕਿਉਂਕਿ ਪੇਜਾਂ ਦਾ ਵੈਰੀਫਾਈ ਕਰਨਾ ਨਹੀਂ, ਉਹਨਾਂ ਦਾ ਵਿਊ ਚਾਹੀਦੇ ਨੇ ਜੀ ਹਨਾ।
ਜੀ ਜ਼ਰੂਰ। ਜੀ, ਉਹਨਾਂ ਨੂੰ। ਜੀ ਜੀ।
ਉਹਨਾਂ ਨੂੰ ਤੁਹਾਨੂੰ ਪਤਾ ਇਹ ਤਾਂ ਗਿਰਜਾਂ ਦਾ ਹਿਸਾਬ ਹੋ ਗਿਆ ਅੱਜ ਕੱਲ੍ਹ, ਜਿਸ ਤਰ੍ਹਾਂ ਜਵੰਦੇ ਦੇ ਦੱਸਦੇ ਵੀ ਉਹ ਮੁੰਡਾ ਮਰਿਆ ਗਿਆ ਹੈਗਾ, ਉਹ ਕਿੱਦਾਂ ਉੱਥੇ ਤੁਸੀਂ ਦੇਖਿਆ ਨਾ, ਜਿਹੜੇ ਜ਼ਿੰਮੇਵਾਰ ਮੀਡੀਆ ਚੈਨਲ ਸੀ ਉਹਨਾਂ ਤੁਹਾਡੇ ਵਰਗਿਆਂ ਨੇ ਤਾਂ ਸਗੋਂ ਇਹ ਗੱਲ ਕਹੀ ਕਿ ਭਾਈ ਇਹ ਨਾ ਕਰੀਏ, ਕਿਸੇ ਦੀ ਲਾਸ਼ ਦੇ ਉੱਤੇ ਬਿਜ਼ਨਸ ਨਾ ਕਰੀਏ ਹਨਾ।
ਹਾਂ ਹਾਂ ਹਾਂ। ਜੀ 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 ਵਾਕਈ ਵਾਕਈ ਵਾਕਈ।
ਸੋ ਇਹ ਬਹੁਤ ਵੱਡਾ ਇੱਕ ਤਰਾਸਦੀ ਹੋ ਗਈ ਸਾਡੀ। ਦੂਸਰਾ ਮੈਂ ਤੁਹਾਨੂੰ ਦੱਸਾਂ ਵੀ ਇੰਨੇ ਕੁ ਫੋਨ ਮੈਨੂੰ ਆਏ ਨੇ ਸੰਗਤ ਦੇ, ਦੇਸ਼ਾਂ ਤੋਂ ਵਿਦੇਸ਼ਾਂ ਤੋਂ, ਇੱਥੋਂ ਲੋਕਲ ਆਪਣੇ ਜਿਹੜੇ ਸੇਵਾ ਕਰਨਾ ਚਾਹੁੰਦੇ ਸੀ, ਪਰ ਕਿਉਂਕਿ ਸਾਰੀ ਜਾਣਕਾਰੀ ਮੇਰੇ ਕੋਲ ਅੰਮ੍ਰਿਤ ਵੇਲੇ ਤੜਕੇ ਪਹੁੰਚ ਗਈ ਸੀ, ਯੁਵਾ ਸੇਵਾ ਟਰਸਟ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਦੇ ਨਾਲ ਸੰਪਰਕ ਆਪਣਾ ਸੇਵਾਦਾਰ ਸਾਰੇ ਆਪਸ ਵਿੱਚ ਸਾਡਾ ਮੇਲ ਜੋਲ ਹੈ, ਪ੍ਰੇਮ ਪਿਆਰ ਆ।
ਜੀ ਜੀ ਜੀ। ਜੀ ਹਾਂਜੀ ਜੀ
ਤੇ ਬਾਬਾ ਗੁਰਬਖਸ਼ ਸਿੰਘ ਜਿਹੜੀ ਅਕੈਡਮੀ ਹੈ ਜੱਬੋਵਾਲ ਸਿੰਘ ਸੇਵਾਦਾਰ ਉੱਥੋਂ ਦੇ, ਉਹਨਾਂ ਨਾਲ ਮੇਰਾ ਬਚਨ ਹੋ ਗਿਆ, ਉਹਨਾਂ ਨੇ ਸਾਨੂੰ ਸਾਰੀ ਜਾਣਕਾਰੀ ਦੇ ਦਿੱਤੀ, ਵੀਡੀਓ ਭੇਜਤੀਆਂ, ਸਾਰਾ ਕੁਝ ਭੇਜਤਾ।
ਜੀ
ਫਿਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਇੱਕ ਵਾਰ ਤੁਸੀਂ ਆਪ ਜਾ ਕਰਕੇ ਉੱਥੇ ਕੋਈ ਜ਼ਿੰਮੇਵਾਰ ਬੰਦਾ ਇੱਕ ਵੀਡੀਓ ਬਣਾ ਕੇ ਸਾਨੂੰ ਦਿਓ, ਅਸੀਂ ਤਾਂ ਕਿ ਸੰਗਤ ਤੱਕ ਪਹੁੰਚਾ ਦਈਏ ਵੀ ਭਾਈ ਇਹ ਕਾਰਜ ਹੋ ਚੁੱਕਿਆ।
ਜੀ ਪਹੁੰਚਾ ਜੀ।
ਪਰ ਹੁਣ ਬਾਹਰ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਜੀ, ਹੁਣ ਉਹਨਾਂ ਨੇ ਮੈਨੂੰ ਫੋਨ ਏਦਾਂ ਇਹ ਵੀ ਹਰ ਕੋਈ ਇਹਦਾ ਤਤਪਰ ਸੀਗਾ ਕਿ ਭਾਈ ਸਾਨੂੰ ਤੁਸੀਂ ਬਾਬਾ ਜੀ ਸਾਨੂੰ ਨੰਬਰ ਦਿਓ। ਕਈਆਂ ਨੇ ਮੇਰੇ ਕੋਲ ਮੈਂ ਕਹਿਣ ਦੇ ਬਾਵਜੂਦ ਵੀ ਨਹੀਂ ਭਾਈ ਸੇਵਾ ਹੋ ਚੁੱਕੀ ਆ, ਫੇਰ ਵੀ ਨੰਬਰ ਜਿਹੜੇ ਉਹ ਲਏ।
ਹਾਂ ਹਾਂ ਹਾਂ। ਜੀ ਜੀ ਹਾਂਜੀ।
ਕੋਈ ਭਾਵਨਾ ਵਾ। ਇੱਕ ਵੇਖੋ ਸਾਡੀ ਤਰਾਸਦੀ ਭਾਈ ਸਾਹਿਬ ਜੀ, ਮੈਂ ਅੱਜ ਇੱਕ ਗੱਲ ਹੋਰ ਸੋਚ ਰਿਹਾ ਸੀਗਾ ਵੀ ਜਦੋਂ ਸਾਡਾ ਕੋਈ ਏਦਾਂ ਦਾ ਸੰਘਰਸ਼ੀ ਸਿੰਘ ਜਾਂ ਸਾਡਾ ਕੋਈ ਸਿੱਖ ਕਿਸੇ ਮੁਸੀਬਤ 'ਚ ਹੁੰਦਾ ਤੇ ਜਿੰਨਾ ਚਿਰ ਉਹ ਇਸ ਤਰੀਕੇ ਨਾਲ ਰੋ ਧੋ ਕੇ ਸੰਗਤ ਨੂੰ, ਲੋਕਾਂ ਨੂੰ ਬੇਨਤੀ ਨਹੀਂ ਕਰਦਾ, ਕੋਈ ਮਦਦ ਨਹੀਂ ਜੇ ਕਰਦਾ।
ਜੀ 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 ਜੀ। ਢਾਂਚਾ ਨਹੀਂ ਹੈਗਾ ਕੋਈ।
ਇਹ ਵੀ ਪ੍ਰੈਕਟੀਕਲ ਜੇ, ਇਹ ਵੀ ਪ੍ਰੈਕਟੀਕਲ ਕੀਤੇ ਹੋਏ ਆ ਸਾਡੇ।
ਹਾਂਜੀ ਜੀ।
ਤੇ ਸੱਚੀ ਗੱਲ ਜੇ ਭਾਈ ਸਾਹਿਬ, ਜੇ ਇਹੋ ਜਿਹੇ ਕਈ ਸੰਘਰਸ਼ੀ ਸਿੰਘ ਨੇ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ ਹੋਈਆਂ ਨੇ ਤੱਕ, ਜਿਨ੍ਹਾਂ ਦੇ ਘਰਾਂ 'ਚ ਬਾਥਰੂਮ ਤੱਕ ਨਹੀਂ ਹੈਗਾ, ਜਵਾਨ ਧੀਆਂ ਵਿਹੜੇ 'ਚ ਖੜੀਆਂ ਨੇ ਹਨਾ, ਤੇ ਪਰ ਉਹਨਾਂ ਦੀ ਕੋਈ ਮਦਦ ਨਹੀਂ ਕਰਦਾ।
ਹੂੰ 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 ਜੀ ਜੀ ਵਾਕਈ।
ਕਿਉਂ ਨਹੀਂ ਕਰਦਾ?
ਜੀ।
ਕਿਉਂਕਿ ਉਹ ਰੋ ਧੋ ਕੇ ਵੀਡੀਓ ਨਹੀਂ ਪਾਉਂਦੇ ਹਨਾ, ਉਹ ਮੰਗਦੇ ਨਹੀਂ ਹੱਥ ਅੱਡ ਕੇ, ਉਹਦਾ ਗੁਰੂ ਦੇ ਭਾਣੇ 'ਚ ਬੈਠੇ ਨੇ,
ਹੂੰ ਹੂੰ ਜੀ ਵਾਕਈ ਬਹੁਤ ਹੈਗੇ ਨੇ ਇੱਦਾਂ। ਜੀ ਜੀ ਬਹੁਤ ਨੇ।
ਹੈਗੇ ਨੇ ਨਾ। ਤੁਸੀਂ ਵੀ ਚਲੋ ਵਿਚਰਦੇ ਹੋ ਪੰਥ ਵਿੱਚ ਇੰਨੇ ਲੰਮੇ ਸਮੇਂ ਤੋਂ, ਤੇ ਇੱਕ ਸੰਘਰਸ਼ੀ ਤੁਸੀਂ ਆ, ਮੈਂ ਚਲੋ ਤੁਹਾਡੀ ਉਹ ਗੱਲ ਕਰਾਂ, ਤੁਸੀਂ ਥੋੜਾ ਸੰਘਰਸ਼ ਲੜਿਆ, ਥੋੜਾ ਕੁਝ ਝੱਲਿਆ, ਤੁਸੀਂ ਤੁਹਾਡੀ ਸਿੰਘਣੀ ਸਮੇਤ ਵੀ ਝੱਲਿਆ, ਪਰ ਤੁਸੀਂ ਕਦੇ ਵੀ ਹੱਥ ਅੱਡ ਕੇ ਸੰਗਤ ਦੇ ਗਾੜੀ ਇਹ ਗੱਲ ਨਹੀਂ ਕਹੀ, ਕਿਉਂਕਿ ਤੁਸੀਂ ਸੋਚਿਆ ਕਿ ਸਾਡਾ ਫਰਜ਼ ਆ, ਅਸੀਂ ਆਪਣੇ ਫਰਜ਼ ਪੂਰੇ ਕੀਤੇ ਨੇ।
ਹਾਂਜੀ। ਜੀ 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 ਹਾਂ ਜੀ।
ਪਰ ਜੇ ਦੁਨਿਆਵੀ ਤੌਰ ਤੇ ਵੇਖੀਏ ਭਾਈ ਸਾਹਿਬ, ਤੁਹਾਡੀਆਂ ਵੀ ਤਾਂ ਲੋੜਾਂ ਨੇ ਨਾ ਆਰਥਿਕ, ਤੁਸੀਂ ਵੀ ਨੁਕਸਾਨ ਝੱਲੇ ਨੇ, ਤੁਹਾਡੇ ਵਰਗੇ ਹੋਰ ਜਿਹੜੇ ਬਹੁਤ ਯੋਧੇ ਨੇ ਜਿਹਨਾਂ ਨੁਕਸਾਨ ਝੱਲੇ ਨੇ।
ਜੀ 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 ਜੀ
ਪੰਥ ਦਾ ਫਰਜ਼ ਬਣਦਾ ਵੀ ਉਹ ਆਪ ਜਾ ਕਰਕੇ ਉਹਨਾਂ ਦੀ ਬਾਂਹ ਫੜੇ।
ਜੀ। ਅਕਾਲੀ ਜੀ, ਉਹੀ ਗੱਲ ਆ ਨਾ, ਕੋਈ ਢਾਂਚਾ ਨਹੀਂ ਹੈਗਾ। ਮੈਂ ਤੇ ਵਾਰ-ਵਾਰ ਕਈ ਵਾਰ ਸਟੇਜਾਂ ਤੇ ਵੀ ਇਹੀ ਅਪੀਲ ਕਰਦਾ ਹੈਗਾ ਭਈ ਇਹ ਨਾ ਉਡੀਕਿਆ ਕਰੋ ਵੀ ਕਿਸੇ ਦੀ ਰੋਂਦੇ ਦੀ ਵੀਡੀਓ ਆਵੇ ਜਾਂ ਕਿਸੇ ਦੇ ਹੱਥ ਜੋੜ ਕੇ ਵੀਡੀਓ ਆਵੇ।
ਸਿਸਟਮ ਨਹੀਂ ਹੈਗਾ, ਫੇਰ ਹੀ ਮਦਦ ਕਰਾਂਗੇ।
ਹਾਂ, ਅਸੀਂ ਆਪ ਜਾ ਕੇ, ਕੋਈ ਸਾਡੀ ਸੰਸਥਾ, ਕੋਈ ਅਦਾਰਾ ਐਵੇਂ ਦਾ ਹੋਵੇ, ਇਹ ਨਹੀਂ ਹੈਗਾ ਵੀ ਇੱਕ ਕਿਆਰਾ ਤੇ ਪੂਰਾ ਭਰ ਜਾਵੇ, ਐਨ ਪਾਟਣ ਤੇ ਆ ਜਾਵੇ ਤੇ ਬਾਕੀ ਸਾਰੇ ਦੇ ਸਾਰੇ ਕਿਆਰੇ ਸੁੱਕੇ ਰਹਿ ਜਾਣ।
ਹਾਂ
ਸੁਭਾਅ ਹੁੰਦੇ ਆ ਅਕਾਲੀ ਜੀ ਕਈਆਂ ਦੇ, ਕਈ ਨਹੀਂ ਮੰਗਦੇ, ਕਈਆਂ ਨੂੰ ਮੰਗਣਾ ਹੀ ਨਹੀਂ ਆਉਂਦਾ, ਕਈ ਕਹਿ ਨਹੀਂ ਸਕਦੇ। ਮੈਨੂੰ ਨਾ ਇੱਕ ਵਾਰੀ ਯਾਦ ਆ ਅਕਾਲੀ ਜੀ, ਵਿਚਾਲੇ ਗੱਲ ਚੱਲਦੀ ਮੈਨੂੰ ਯਾਦ ਆ ਗਈ ਹੈ, ਇੱਕ ਸਿੰਘ ਬੜੀ ਵੱਡੀ ਕੁਰਬਾਨੀ ਹੈ, ਉਹਨਾਂ ਦੇ ਘਰ ਦੇ ਵਿੱਚ ਡੈਥ ਹੋ ਗਈ।
ਜੀ,
ਮੈਨੂੰ ਕਿਸੇ ਨੇ ਭੇਜਿਆ, ਕਹਿੰਦੇ ਵੀ ਆਹ ਕੁਛ ਸੇਵਾ ਉਹਨਾਂ ਨੂੰ ਦੇ ਆਓ। ਮੈਂ ਜਿੰਨੀ ਸੇਵਾ ਉਹਨਾਂ ਨੇ ਭੇਜੀ ਸੀ, ਧੱਕੇ ਦੇ ਨਾਲ ਮਸੀਂ ਉਹਨਾਂ ਨੂੰ ਦੇ ਕੇ ਆਇਆ। ਅੱਧੀ ਸੇਵਾ ਲਈ ਉਹਨਾਂ ਨੇ, ਅੱਧੀ ਅੱਧੀ।
ਲੈਂਦੇ ਨਹੀਂ ਮਹਾਰਾਜ, ਲੈਂਦੇ ਨਹੀਂ, ਲੈਂਦੇ ਨਹੀਂ ਸੇਵਾ।
ਔਰ ਉਹਨਾਂ ਦੇ ਘਰ ਦੇ ਹਾਲਾਤ ਅਕਾਲੀ ਕਿਤੇ ਸਾਡੇ ਘਰੇ ਆ ਕੇ ਦੇਖੋ, ਸਾਡੇ ਘਰ ਦੇ ਹਾਲਾਤ ਕਾਫੀ ਵਧੀਆ ਨੇ, ਬਹੁਤ ਵਧੀਆ ਨੇ। ਉਹਨਾਂ ਦੇ ਘਰ ਦੇ ਹਾਲਾਤ, ਮੈਂ ਹੈਰਾਨ ਹੋ ਗਿਆ। ਮਤਲਬ ਅੱਜ ਤੱਕ ਵੀ ਸੰਘਰਸ਼ ਦੇ ਵਿੱਚ ਹੈਗਾ, ਇੱਦਾਂ ਵੀ ਹੈਗਾ। ਪਰ ਮੈਨੂੰ ਲੱਗਦਾ ਕਿ ਕੌਮ ਨੂੰ ਆਪ ਕੋਈ ਨਾ ਕੋਈ ਚਾਹੀਦਾ ਹੈਗਾ ਕਿ ਢਾਂਚਾ, ਇੱਕ ਸੰਸਥਾ, ਇੱਕ ਅਦਾਰਾ ਐਵੇਂ ਦਾ ਹੋਵੇ ਜਿਹੜਾ ਆਪ ਜਾ ਕੇ, ਇਹ ਨਾ ਹੋਵੇ ਕਿ ਜਿਹਦੀ ਕੁਰਬਾਨੀ ਭਾਵੇਂ ਮਾੜੀ ਮੋਟੀ ਹੋਵੇ ਮੇਰੇ ਵਰਗੇ ਦੀ, ਪਰ ਗੱਲਾਂ ਵੱਡੀਆਂ ਵਧੀਆ ਕਰਨੀਆਂ ਆਉਂਦੀਆਂ ਹੋਣ, ਕੁਰਬਾਨੀ ਨੂੰ ਵੱਡਿਆਂ ਕਰਕੇ ਪੇਸ਼ ਕਰ, ਉਹ ਤੇ ਹੁਣ ਸਾਰਾ ਕੁਝ ਖਿੱਚ ਲੈਂਦੇ ਆ।
ਮੈਂ ਤੁਹਾਡੀ ਗੱਲ ਵੱਡੀ ਕਰਾਂ, ਮੈਂ ਤੁਹਾਡੀ ਗੱਲ ਵੱਡੀ ਕਰਾਂ, ਬਿਲਕੁਲ ਤੁਸੀਂ ਗੱਲ ਕਹੀ ਹੈ ਵੀ ਇੱਥੇ ਕਈ ਮੇਰੇ ਅੱਗੇ ਇੱਦਾਂ ਦੇ ਵੀ ਹੈਗੇ ਆ ਕਿ ਪਰਚਾ ਭਾਵੇਂ ਸਾਰਾ 7 ਵਜੇ ਦਾ ਪਿਆ ਹੋਵੇ ਤੇ ਪੰਥ ਨੂੰ ਐ ਮਿਹਣੇ ਮਾਰਦੇ ਆ ਵੀ ਜਿਵੇਂ ਨਾ ਪਤਾ ਨਹੀਂ ਪੰਥ ਦਾ ਸਾਰਾ ਮੋਢਾ ਦਾ ਭਾਰ ਹੀ ਉਹਨਾਂ ਨੇ ਚੱਕਿਆ ਹੁੰਦਾ।
ਪਰ ਜੀ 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 ਜੀ। ਇਹ ਤੁਹਾਡੀ ਤਰਾਸਦੀ ਆ ਜੀ।
ਤੇ ਉਹ ਫਿਰ ਉਹ ਪੈਸੇ ਵੀ ਇਕੱਠੇ ਕਰੀ ਜਾਂਦੇ ਆ। ਅੱਛਾ, ਫਿਰ ਪੈਸੇ ਇਕੱਠੇ ਵੀ ਕਰੀ ਜਾਂਦੇ ਆ ਤੇ ਮਿਹਣੇ ਵੀ ਮਾਰੀ ਜਾਂਦੇ ਆ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ, ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ, ਹਨਾ, ਗੱਡੀਆਂ ਤੱਕ ਲੈ ਲੈਂਦੇ ਪੰਥ ਕੋਲੋਂ।
ਹਾਂਜੀ ਜੀ ਜੀ
ਹੁਣ ਇਦਾਂ ਦੇ ਵੀ ਸਾਡੀ ਨਿਗਾਹ 'ਚ ਬੰਦੇ ਹੈਗੇ ਨੇ, ਅਸੀਂ ਦੇਖੇ ਨੇ ਸਾਹਮਣੇ ਆਪਣੀਆਂ ਅੱਖਾਂ ਤੇ ਜੀ, ਕੀ ਦੱਸੀਏ ਤੁਹਾਨੂੰ।
ਜੀ
ਪਰ ਹੁਣ ਪ੍ਰੋਬਲਮ ਇਹੀ ਆ ਵੀ ਢਾਂਚਾ ਨਹੀਂ ਹੈਗਾ, ਸਿਸਟਮ ਨਹੀਂ ਹੈਗਾ। ਹੁਣ ਬਹੁਤ ਨੌਜਵਾਨ ਇਦਾਂ ਦੇ ਹੁੰਦੇ ਨੇ ਜਿਹੜੇ ਜਜ਼ਬਾਤੀ ਹੋ ਕੇ ਪੰਥਕ ਕਾਰਜ ਕਰ ਦਿੰਦੇ ਆ, ਜਿਵੇਂ ਬੇਅਦਬੀ ਦੇ ਸੋਧੇ ਲਾ ਲਓ ਤੁਸੀਂ ਜਾਂ ਹੋਰ ਕਾਰਜ ਲਾ ਲਓ, ਜਦੋਂ ਫੜ ਹੋ ਜਾਂਦੇ ਨੇ ਫਿਰ ਉਹਨਾਂ ਦੀ ਉਦੋਂ ਤਾਂ ਅਸੀਂ ਬਹੁਤ ਵਾਹਵਾ ਖੱਟ ਕਰਦੇ ਹਾਂ ਵੀ ਇੰਨਾ ਸੋਧਾ ਲਾਤਾ ਹੋਇਆ ਅਕਾਲ ਅਕਾਲ, ਪਰ ਉਸ ਤੋਂ ਬਾਅਦ ਕਰਦੇ ਕੀ ਅਸੀਂ?
ਜੀ ਜੀ
ਕਦੀ ਕਿਸੇ ਨੇ ਪੁੱਛਿਆ ਕਿ ਉਹਨਾਂ ਦੇ ਪਰਿਵਾਰ ਕਿੱਥੇ ਨੇ?
ਜੀ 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 ਵਾਕਈ
ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਜੀ ਇੱਕ, ਦਿੱਲੀ ਜਿਹਦੀ ਬੇਅਦਬੀ ਹੋਈ ਸੀ, ਸਿੰਘਾਂ ਨੇ ਝਟਕਾ ਕੇ ਬੱਕਰਾ ਟੰਗਤਾ ਸੀਗਾ।
ਜੀ। ਹਾਂਜੀ। ਹੂੰ ਹੂੰ
ਮੈਨੂੰ ਦੱਸੋ ਵੀ ਉਸ ਤੋਂ ਬਾਅਦ ਜਿਹੜੇ ਸਿੰਘਾਂ ਨੇ ਸੇਵਾਵਾਂ ਕੀਤੀਆਂ ਨੇ, ਉਹ ਸਿੰਘਾਂ ਦੇ ਹਾਲਾਤ ਕੀ ਨੇ, ਕੋਈ ਦੱਸ ਸਕਦਾ?
ਹੂੰ ਹੂੰ ਜੀ ਹੂੰ ਹੂੰ
ਉਹਨਾਂ ਦੇ ਪਰਿਵਾਰਾਂ ਦੇ ਕੀ ਹਾਲਾਤ ਨੇ, ਕੋਈ ਦੱਸ ਸਕਦਾ?
ਹੂੰ ਜੀ। ਅਸਲ 'ਚ ਕੋਈ
ਕਿਸੇ ਨੇ ਬਾਤ ਪੁੱਛੀ ਮੁੜ ਕੇ ਜਾ ਕੇ ਪਰਿਵਾਰਾਂ ਦੀ? ਨਹੀਂ ਪੁੱਛੀ।
ਜੀ ਜੀ
ਕਿਉਂ? ਕਿਉਂਕਿ ਸਾਡੀ ਇਹ ਤਰਾਸਦੀ ਹੈ ਜੀ, ਅਸੀਂ ਉਦੋਂ ਤਾਂ ਜੈਕਾਰੇ ਛੱਡ ਦਿੰਦੇ ਹਾਂ, ਪਰ ਉਸ ਤੋਂ ਬਾਅਦ ਅਸੀਂ ਪੁੱਛਦੇ ਨਹੀਂ ਜਾ ਕੇ ਵੀ ਭਾਈ ਤੁਸੀਂ ਮਰੇ ਹੋ ਕਿ ਜਿਉਂਦੇ ਹੋ।
ਜੀ ਹੂੰ ਹੂੰ
ਬੇਸ਼ੱਕ ਉਹ ਉਹਨਾਂ ਨੇ ਅਹਿਸਾਨ ਨਹੀਂ ਕੀਤਾ ਬਾਬਾ ਜੀ ਕੋਈ ਵੀ, ਹੁਣ ਤੁਸੀਂ ਸੇਵਾ ਕੀਤੀ ਆ ਜਾਂ ਮੰਨ ਲਓ ਅਸੀਂ ਕੀਤੀ, ਤੁਸੀਂ ਜਿੰਨੇ ਵੀ ਕੀਤੀ, ਆਪਾਂ ਅਹਿਸਾਨ ਥੋੜੀ ਕੀਤਾ, ਸਾਨੂੰ ਕਿਸੇ ਸਰੋਪਾ ਥੋੜੀ ਪਾਇਆ ਵੀ ਆਓ ਸੇਵਾ ਕਰੋ, ਆਪਣੀ ਤਾਂ ਮਨ ਦੀ ਭਾਵਨਾ ਸੀ।
ਜੀ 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 ਜੀ। ਜਿਹਨੇ ਵੀ ਕੀਤੀ ਕੋਈ, ਹਾਂ ਹਾਂਜੀ ਜੀ। ਅਕਾਲੀ ਜੀ, ਜੇ ਮੈਂ ਇੱਕ ਸਿਰੇ ਦੀ ਗੱਲ ਆਖਾਂ ਨਾ, ਮੈਨੂੰ ਲੱਗਦਾ ਕਿ ਸਾਰੇ ਸੱਜਣ ਜਿਨ੍ਹਾਂ ਨੂੰ ਪਹਿਲਾਂ ਮੈਂ ਅੱਗੇ ਇੱਕ ਦਿਨ ਗੱਲ ਕੀਤੀ ਸੀਗੀ ਅਕਾਲੀ ਜੀ, ਜਿਹੜੇ ਬਾਕੀ ਸਾਡੇ ਵਰਗੇ ਹੈਗੇ ਆ, ਕੋਈ ਮਾੜੇ ਮੋਟੇ ਜਿਨ੍ਹਾਂ ਦੇ ਕੋਈ ਵੱਡੇ ਨਾਮ ਨਹੀਂ ਹੈਗੇ, ਉਹਨਾਂ ਦੀ ਗੱਲ ਛੱਡੋ, ਮੈਂ ਤੇ ਹੈਰਾਨ ਹੋ ਗਿਆ। ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਦੀ ਨਾ ਜੀ, ਉਹਨਾਂ ਦੀ ਤਰੀਕ ਸੀਗੀ ਸੁਪਰੀਮ ਕੋਰਟ ਦੇ ਵਿੱਚ, CBI ਨੇ, ਕਿਉਂਕਿ ਉਮਰ ਕੈਦ 'ਚ ਤਬਦੀਲ ਹੋ ਗਈ ਸੀਗੀ ਫਾਂਸੀ, ਔਰ CBI ਨੇ ਸੁਪਰੀਮ ਕੋਰਟ ਦੇ ਵਿੱਚ ਪਾਈ ਹੋਈ ਆ ਕਿ ਉਹਨਾਂ ਦੀ ਫਾਂਸੀ ਬਰਕਰਾਰ ਰਵੇ।
ਹਾਂ ਜੀ,
ਇਸ ਸੰਬੰਧ ਵਿੱਚ ਉਹਨਾਂ ਦੀ ਤਰੀਕ ਸੀਗੀ ਔਰ ਉਹਨਾਂ ਦੀ ਸਾਰੀ ਕੌਮ ਆਪਣੇ ਵੱਲੋਂ ਭਾਈ ਹਵਾਰਾ, ਭਾਈ ਹਵਾਰਾ, ਜਥੇਦਾਰ ਹਵਾਰਾ, ਉਹਨਾਂ ਦੇ ਨਾਂ ਦੇ ਉੱਪਰ ਬਹੁਤ ਕੁਝ।
ਜੀ
ਅੱਛਾ, ਤਰੀਕ ਇਹ ਨਹੀਂ ਸੀ ਪਤਾ ਕਿਸੇ ਨੂੰ। ਜਿਸ ਦਿਨ ਤਰੀਕ ਸੀ ਉਸ ਦਿਨ ਸਵੇਰੇ ਪਤਾ ਲੱਗਾ ਇੱਕ ਗੁਰੂ ਪਿਆਰੇ ਸਿੰਘ ਨੂੰ, ਔਰ ਉਹਨਾਂ ਨੇ ਮੌਕੇ ਤੇ ਵਿਦੇਸ਼ ਦੇ ਵਿੱਚ ਇੱਕ ਬੀਬੀ ਵਕੀਲ ਆ, ਉਹਨਾਂ ਨਾਲ ਫੋਨ ਤੇ ਗੱਲ ਕੀਤੀ, ਉਹਨੇ ਮੌਕੇ ਤੇ ਵਕੀਲ ਖੜਾ ਕਰਕੇ ਅਗਾਂਹ ਤਰੀਕ ਲਈ ਸੀਗੀ।
ਦੱਸੋ।
ਉਸ ਦਿਨ ਬੜਾ ਹੀ ਹੈਰਾਨ ਹੋਇਆ ਮੈਂ, ਪੈਰਵਾਈਆਂ ਸੀ।
ਤੇ ਫਿਰ ਮੈਂ ਹੁਣ ਤੁਹਾਡੀ ਗੱਲ ਟੋਕਾਂ, ਕਿੱਡਾ ਵੱਡਾ ਢਾਂਚਾ ਬਣਾਈ ਫਿਰਦੇ ਹਾਂ ਅਸੀਂ ਇੱਥੇ ਆਪਾਂ ਜਗਤਾਰ ਸਿੰਘ ਹਵਾਰਾ ਦੇ ਨਾਂ ਦੇ ਉੱਤੇ ਮੋਰਚਾ ਲੱਗਿਆ ਹੋਇਆ ਵਾ ਤੇ ਲੀਗਲੀ ਸਾਡੇ ਕੋਲ ਕੋਈ ਸਿਸਟਮ ਨਹੀਂ ਹੈਗਾ।
ਜੀ ਜੀ
ਤੁਸੀਂ ਕਿੱਡੇ ਹੈਰਾਨ, ਮੈਂ ਪਹਿਲੀ ਵਾਰ ਮੈਨੂੰ ਗੱਲ ਦਾ ਪਤਾ ਲੱਗਾ, ਸ਼ਾਇਦ ਮੈਂ ਸੋਚਦਾ ਸੀ ਕਿ ਬਹੁਤ ਵੱਡਾ ਵਕੀਲ ਦਾ ਪੈਨਲ ਪਿੱਛੇ ਖੜਿਆ ਹੋਊਗਾ ਜਿਹੜਾ ਹਰ ਚੀਜ਼ ਨੂੰ ਵੈਰੀਫਾਈ ਕਰਦਾ ਹੋਊਗਾ।
ਜੀ ਜੀ ਜੀ, ਨਾ ਜੀ ਨਾ, ਉਦਣ ਜੀ ਅਕਾਲੀ ਜੀ ਉਦਣ ਮੈਂ ਗੱਲ ਕੀਤੀ ਸੀਗੀ ਇਸ ਸੰਬੰਧ ਵਿੱਚ ਵੀ ਆਹ ਸਾਡੇ ਹਾਲਾਤ ਹੈਗੇ ਆ, ਔਰ ਬਾਕੀ ਤੁਹਾਡੀ ਗੱਲ ਆ ਹੁਣ ਜਿਹੜੇ ਬਾਕੀ ਮਾੜੇ ਮੋਟੇ ਹੈਗੇ ਉਹਨਾਂ ਦੀ ਪੈਰਵਾਈ ਪਿੱਛੇ ਕਰਨ ਵਾਸਤੇ ਗੱਲ ਜ਼ਰੂਰ ਹੁੰਦੀ ਹੈ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੈ।
ਦੱਸੋ
ਬਾਹਰ ਵਾਲੇ ਜਿਹੜੇ ਭਾਵੁਕ ਜ਼ਰੂਰ ਹੋ ਜਾਂਦੇ ਆ, ਉਹ ਕਹਿੰਦੇ ਕਿ ਯਾਰ ਤੁਸੀਂ ਇੱਥੇ ਬੈਠ ਕੇ ਇੱਦਾਂ ਕਰਦੇ ਆ। ਅਕਾਲੀ ਜੀ, ਹਾਂ, ਜਿਹਨੇ ਹੁਣ ਆਹ ਅਕਾਊਂਟ ਦਿੱਤਾ ਹੈਗਾ, ਬੈਂਕ ਅਕਾਊਂਟ ਨੰਬਰ, ਮੈਨੂੰ ਲੱਗਦਾ ਕਿ ਤੁਸੀਂ ਤਾਂ ਜ਼ਰੂਰ ਉਦਮ ਉਪਰਾਲਾ ਇੱਥੇ ਕਰ ਹੀ ਲੈਣਾ ਹੈਗਾ ਵੀ ਸ਼ਾਇਦ ਹੋ ਸਕਦਾ ਕੱਲ੍ਹ ਨੂੰ ਉਹ ਕਾਬੂ ਆ ਜਾਵੇ।
ਜੀ ਵੀਰ ਜੀ,
ਵਾਕਈ ਜਦੋਂ ਤੁਸੀਂ ਆਖਿਆ ਨਾ ਸੋਸ਼ਲ ਮੀਡੀਆ ਦੇ ਉੱਪਰ ਇੰਨੀ ਦੁਰਵਰਤੋਂ ਹੋਣ ਡਈ ਹੈ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਮਾਤਾ ਜੀ ਦੇ ਬਿਲਕੁਲ ਸਿਰਹਾਣੇ ਤੇ ਮੈਂ ਖਲੋਤਾ ਹੋਇਆ, ਫੋਨ ਮੇਰੇ ਹੱਥ ਵਿੱਚ ਸੀਗਾ ਤੇ ਮੈਂ ਦੇਖਿਆ ਪੋਸਟਾਂ ਪੈ ਰਹੀਆਂ ਸੀਗੀਆਂ, ਆਖੇ ਭਾਈ ਹਵਾਰਾ ਜੀ ਦੇ ਮਾਤਾ ਜੀ ਚੜ੍ਹਾਈ ਕਰ ਗਏ, ਹੱਦ ਹੋ ਗਈ ਆ।
ਜੀ ਵੀਰ ਜੀ। ਹਾਂ, ਉਹ ਦੇਖੋ ਤੁਸੀਂ ਕਿੱਡੇ ਬੇਸ਼ਰਮ ਲੋਕ ਨੇ ਅਸਲ 'ਚ ਨਾ ਵੀਰ ਜੀ।
ਜੀ
ਮੈਂ ਤਾਂ ਗਿਰਜਾ ਕਹਿੰਦਾ ਇਹਨਾਂ ਨੂੰ, ਜਿਹੜੇ ਤੇ ਜ਼ਿੰਮੇਵਾਰ ਬੰਦੇ ਨੇ, ਜਿਹੜੇ ਤੁਹਾਡੇ ਵਰਗੇ, ਚਲੋ ਹੋਰ ਵੀ ਵੀਰ ਹੈਗੇ ਅਕਾਲ ਚੈਨਲ ਆ ਜਾਂ ਕਾਫੀ ਜਿੱਦਾਂ ਦੇ ਥਲੀ ਵਰਗੇ ਵੀਰ ਨੇ, ਮੈਂ ਚਲੋ ਨਾਂ ਲੈ ਕੇ ਗੱਲ ਕਰਦਾ ਹਨਾ ਉਹਨਾਂ ਦੀ, ਖੱਪਿਆਣਾ ਹੋ ਗਿਆ ਆਪਣੇ ਸ਼ਹੀਦ ਸਿੰਘ ਦਾ ਬੇਟਾ।
ਜੀ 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 ਜੀ
ਹੁਣ ਇਦਾਂ ਦੇ ਜਿਹੜੇ ਜ਼ਿੰਮੇਵਾਰ ਬੰਦੇ ਨੇ ਜੀ, ਉਹ ਤਾਂ ਗੱਲ ਉਹ ਕਰਦੇ ਨੇ ਜਿਹੜੀ ਜੈਨੂਅਨ ਗੱਲ ਹੋਵੇ ਤੇ ਜਿਹੜੀ ਲੌਜੀਕਲੀ ਹੋਵੇ, ਜਿਹਦਾ ਕੋਈ ਸੋਰਸ ਹੋਵੇ ਗੱਲ ਦਾ।
ਜੀ। ਔਰ ਅਕਾਲੀ ਜੀ ਜੀ
ਜੇ ਇਨ ਕੇਸ ਉਹਨਾਂ ਕੋਲੋਂ ਕੋਈ ਗਲਤੀ ਨਾਲ ਪੋਸਟ ਪੈ ਵੀ ਜਾਵੇ ਨਾ ਜੀ, ਉਹ ਮਾਫੀ ਮੰਗਦੇ ਨੇ ਉਸ ਚੀਜ਼ ਦੀ।
ਜੀ, ਔਰ ਤੁਸੀਂ ਕਿਹਾ ਨਾ ਮਾਫੀ ਮੰਗਦੇ ਆ, ਔਰ ਮੈਂ ਬੇਸ਼ਰਮੀ ਦੀ ਹੱਦ, ਤੁਸੀਂ ਅੱਜ ਵੀ ਜਾ ਕੇ ਉਹ ਵਾਲਾ ਪੇਜ ਖੋਲ੍ਹ ਕੇ ਦੇਖ ਲਓ, ਉਹਨੇ ਅਗਲੇ ਨੇ ਉਹ ਪੋਸਟ ਹਾਲੇ ਤੱਕ ਵੀ ਡਿਲੀਟ ਨਹੀਂ ਕੀਤੀ ਹੋਈ। ਹੋਰ ਦੱਸੋ,
ਦੱਸੋ
ਐਵੇਂ ਦੇ ਸਾਡੇ ਹਾਲਾਤ ਹੈਗੇ ਆ ਸਾਡੇ ਲੋਕਾਂ ਦੇ।
ਜਿਹੜਾ ਆ ਬਾਬਾ ਜੀ ਵਿਊਜ਼ ਦੇ ਜਿਹੜੇ ਚੱਕਰ ਨੇ ਨਾ ਜੀ, ਵਿਊ ਤੋਂ ਪੀਜੀ ਪੈਸਾ ਕਮਾਉਣਾ, ਜਿਹੜਾ ਫੇਸਬੁੱਕ ਸੋਸ਼ਲ ਮੀਡੀਆ ਤੋਂ ਪੈਸੇ ਕਮਾਉਣ ਦਾ ਚੱਕਰ ਪੈ ਗਿਆ, ਇਹਨਾਂ ਜ਼ਿਮੀਂਦਾਰੀ ਮਾਰਤੀਆਂ ਲੋਕਾਂ ਦੀਆਂ ਬਾਬਾ ਜੀ ਇੱਥੇ ਤੱਕ ਦੱਸੀਏ ਤੁਹਾਨੂੰ।
ਜੀ ਜੀ
ਪਰ ਹੁਣ ਚਲੋ ਜਿਹੜੀ ਇਹ ਘਟਨਾ ਹੋਈ ਆ, ਮੈਂ ਇੱਕ ਗੱਲ ਹੋਰ ਆ ਵੀ ਅਸੀਂ ਨਾ ਸਬਕ ਵੀ ਨਹੀਂ ਲੈਂਦੇ ਜੀ, ਸਬਕ ਵੀ ਨਹੀਂ ਲੈਂਦੇ ਕਿ ਜੇ ਘਟਨਾ ਕੋਈ ਹੋ ਜਾਂਦੀ ਆ।
ਜੀ
ਮੈਂ ਇੱਦਾਂ ਦੀਆਂ ਘਟਨਾਵਾਂ ਇੱਥੇ ਵੀ ਜਿਹੜੀਆਂ NGOs ਬਣਾਈ ਫਿਰਦੇ ਨੇ ਅੱਜ ਕੱਲ੍ਹ ਸਮਾਜ ਸੇਵਕ ਨਵੇਂ ਨਵੇਂ ਉੱਠ ਕੇ ਘਰੇ ਘਰੀ, ਜੇ ਕੋਈ ਕੰਮ ਕਰਨ ਦੀ ਲੋੜ ਹੀ ਨਹੀਂ ਕੋਈ ਵੀ, ਚੁੱਪ ਕਰਕੇ ਇੱਕ ਨਾ ਅੱਛਾ ਟ੍ਰੈਂਡ ਕੀ ਕਰਦੇ ਨੇ ਵੀ ਜਿਹਦੀ ਕਿਸੇ ਦੀ ਕੋਈ ਲੋੜਵੰਦ ਦੀ ਵੀਡੀਓ ਪਾਉਣੀ ਨਾ ਜੀ, ਉਹਨੂੰ ਰਵਾ ਕੇ ਪਾਉਣਗੇ, ਇਮੋਸ਼ਨਲੀ ਵੀਡੀਓ ਬਣਾ ਕੇ ਨਾ ਜੀ, ਐ ਮਤਲਬ ਪੂਰਾ ਰੋ ਤੂੰ ਜਦੋਂ ਰੋਊਗੀ ਤੇ ਤਰਲਾ ਜਾਂ ਮਿੰਤ ਮੰਗਤਾ ਜਿਹਾ ਬਣਾਤਾ ਜੀ ਕੌਮ ਨੂੰ।
ਜੀ ਹੂੰ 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 ਜੀ ਜੀ ਜੀ
ਮੈਂ ਤਾਂ ਕਦੇ ਕਦੇ ਮੰਗਤੇ ਬਣਾਤੇ, ਜਿਹੜੀ ਯੋਧਿਆਂ ਦੀ ਕੌਮ ਸੀ ਜਿਹੜੀ ਆਪ ਵੰਡਦੀ ਸੀ ਉਹਨਾਂ ਨੂੰ ਮੰਗਤੇ ਬਣਾਤਾ।
ਹਾਂ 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 ਜੀ ਜੀ ਜੀ
ਕੋਈ ਬਾਣੇ ਵਾਲਾ ਸਿੰਘ ਆ, ਉਹਨੂੰ ਮੰਗਤਾ ਬਣਾ ਕੇ ਬਿਠਾ ਦੇਣਗੇ ਟੀਵੀ ਦੇ ਉੱਤੇ ਹਨਾ, ਉਹਨੂੰ ਵੀਡੀਓ ਪਾਉਣਗੇ, ਉਹਨੂੰ ਹੱਥ ਅੱਡਣਗੇ।
ਜੀ, ਵਾਕਿਆ
ਕੋਈ ਇੱਥੇ ਦਮਾਲਾ ਵੀ ਦੇਵੇ ਨਾ ਕਿਸੇ ਨੂੰ, ਦਮਾਲਾ ਮਤਲਬ ਗਲ ਸਿਰ ਤੇ ਸਜਾਉਣ ਵਾਸਤੇ ਦਮਾਲਾ ਵੀ ਦੇ ਦੇ ਕੋਈ, ਉਹ ਵੀ ਵੀਡੀਓ ਬਣਾ ਕੇ ਪਾ ਦਿੰਦੇ ਇੱਥੇ ਲੋਕ, ਏਦਾਂ ਦੇ ਠੱਗ ਵੀ ਹੈਗੇ ਆ।
ਹੂੰ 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 ਜੀ ਜੀ ਵਾਕਈ ਅਹਿਸਾਸ ਕਰਵਾਇਆ ਜਾਂਦਾ।
ਤੇ ਉਹ ਮੈਂ ਹਾਂ ਸੱਚੀ ਗੱਲ ਜੇ ਵੇਖੀ ਆ, ਮੈਂ ਤੁਹਾਨੂੰ ਵੀਡੀਓ ਭੇਜ ਦੂੰਗਾ, ਤੁਸੀਂ ਵੇਖ ਲਿਓ ਉਹ ਬੰਦੇ ਕੀ ਕਰਦੇ ਨੇ,
ਹਾਂਜੀ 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 ਜੀ, ਰੋਜ਼ ਦੇਖਦੇ ਹਾਂ ਅਕਾਲੀ ਜੀ।
ਹਨਾ।
ਹਾਂ ਅਕਾਲੀ ਜੀ, ਆਪਾਂ ਸਮਾਪਤੀ ਵੱਲ ਨੂੰ ਵਧਦੇ। ਤੁਸੀਂ ਨਾ ਮੇਰੀ ਦੋ ਵਾਰ ਤਾਰੀਫ ਜੀ ਕਰ ਦਿੱਤੀ ਹੈਗੀ ਹੈ ਵਿਚਾਲੇ ਵਿਚਾਲੇ ਆਨੇ ਬਹਾਨੇ ਜਿਹੇ, ਇੱਕ ਤੀਜੀ ਕੁ ਵਾਰੀ ਨਾ ਹਾਂ ਜੀ ਜੀ
ਨਹੀਂ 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 ਨਹੀਂ, ਮੈਂ ਇੱਕ ਬੇਨਤੀ ਕਰਾਂ ਭਾਈ ਸਾਹਿਬ, ਵੇਖੋ ਇੱਕ ਮੇਰੀ ਬੇਨਤੀ, ਮੈਂ ਤੁਹਾਡੀ ਗੱਲ ਵੱਡੀ ਕਰਦਾ, ਮੇਰੀ ਬੇਨਤੀ ਸੁਣਿਓ। ਇਹ ਨਹੀਂ ਕਿ ਤੁਸੀਂ ਮੇਰੀ ਇੰਟਰਵਿਊ ਕਰ ਰਹੇ ਹੋ, ਮੇਰੇ ਨਾਲ ਬਚਨ ਕਰ ਰਹੇ ਹੋ ਤਾਂ ਮੈਂ ਤੁਹਾਡੀ, ਦੇਖੋ ਜੀ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਤੁਹਾਡੇ ਬਾਰੇ ਅਸੀਂ ਜਾਣਦੇ ਹਾਂ ਤਾਂ ਹੀ ਤੁਹਾਡੀ ਗੱਲ ਕੀਤੀ ਹੈ।
ਜੀ
ਤੁਹਾਡੀ ਸਿੰਘਣੀ ਹੈ ਭੈਣ ਸਾਡੀ, ਹਨਾ।
ਜੀ ਅਕਾਲੀ ਜੀ
ਅਸੀਂ ਦੇਖਿਆ ਤੁਸੀਂ ਭਾਈ ਜਗਤਾਰ ਸਿੰਘ ਹਵਾਰਾ ਜੀ ਦਾ ਕੇਸ ਸੀਗਾ ਜਦੋਂ ਜੇਲ੍ਹ ਬ੍ਰੇਕ ਕਾਂਡ ਹੋਇਆ, ਉਹ ਤੁਸੀਂ ਸੰਘਰਸ਼ ਲੜਿਆ ਵਾ।
ਜੀ ਅਕਾਲੀ ਜੀ ਤੀਜੀ ਜੀ ਅਕਾਲੀ ਜੀ ਤੀਜੀ ਕੁ ਵਾਰੀ ਮੇਰਾ ਚਿੱਤ ਕਰਦਾ ਕਿ ਇੱਕ ਮੈਂ ਤਾਰੀਫ ਆਪਣੀ ਨਾ ਪੱਤਰਕਾਰ ਹੋਣ ਦੇ ਨਾਤੇ ਵੀ ਮੈਂ ਕਰ ਲਵਾਂ, ਮਾੜੀ ਜਿਹੀ ਆਪ ਆਪਣੇ ਮੂੰਹੋਂ ਕਰ ਲਵਾਂ। ਤੁਸੀਂ ਗੱਲ ਕੀਤੀ ਨਾ ਵੀ ਰੁਆ ਕੇ ਵੀਡੀਓ, ਇਹ ਹੀ ਨਾ ਇੱਕ ਵਾਰੀ ਮੇਰੇ ਅੱਖਾਂ ਦੇ ਸਾਹਮਣੇ ਆਈ, ਜਿੱਦਾਂ ਭਾਈ ਖਜਾਨ ਸਿੰਘ ਜੀ ਦੀ ਵੀਡੀਓ, ਹੱਥ ਜੋੜੇ ਹੋਏ ਸੀਗੇ ਸਿੰਘ ਨੇ ਔਰ ਬੇਨਤੀ ਕਰ ਰਹੇ ਸੀਗੇ ਕਿ ਮੇਰੀ ਮਦਦ ਕਰ ਦਿਓ।
ਹੂੰ
ਮੈਂ ਜ਼ਿਆਦਾ ਸੰਖੇਪ ਦੇ ਵਿੱਚ ਨਹੀਂ ਜਾਣਾ।
ਹੂੰ
ਮੇਰੇ ਤੱਕ ਪਹੁੰਚੀ ਤੇ ਮੈਂ ਨਾ ਕਿੰਨੇ ਹੀ ਹਜ਼ਾਰਾਂ ਕਿਲੋਮੀਟਰ ਸਫ਼ਰ ਤੈਅ ਕਰਕੇ ਉਹਨਾਂ ਦੇ ਸੂਬੇ ਪਹੁੰਚਿਆ, ਉਹਨਾਂ ਦੇ ਘਰੇ ਜਾ ਕੇ ਪਹੁੰਚਿਆ ਔਰ ਮੈਂ ਪਰਿਵਾਰ ਉਹਨਾਂ ਨੂੰ ਕਿਹਾ ਵੀ ਤੁਸੀਂ ਸੋਹਣੀਆਂ ਸੁਨੱਖੀਆਂ ਚੜ੍ਹਦੀ ਕਲਾ ਵਾਲੀਆਂ ਪੱਗਾਂ ਬੰਨ੍ਹ ਕੇ, ਸੂਟ ਪਾ ਕੇ ਵਧੀਆ ਐਨ ਲਿਸ਼ਕ ਪੁਸ਼ਕ ਕੇ ਬੈਠੋ, ਬੈਠੇ ਇੱਦਾਂ ਹੀ ਸੋਫਿਆਂ ਦੇ ਉੱਪਰ, ਔਰ ਮੈਂ ਉਹਨਾਂ ਦੇ ਪੈਰਾਂ ਦੇ ਵਿੱਚ ਬੈਠ ਕੇ ਚੜ੍ਹਦੀ ਕਲਾ ਦੇ ਨਾਲ ਵੀਡੀਓ ਬਣਾਈ ਸੀਗੀ ਜੀ।
ਹੂੰ ਹੂੰ ਹੂੰ
ਕੋਈ ਨਹੀਂ ਰੋਇਆ ਉੱਥੇ।
ਹੂੰ
ਹਾਂ, ਗੱਲ ਕਰਦੇ ਮੇਰਾ ਮਨ ਮਾੜਾ ਜਿਹਾ ਜ਼ਰੂਰ ਭਰ ਗਿਆ ਸੀਗਾ। ਕਮਾਲ ਦੀ ਗੱਲ ਹੈ, ਯੋਧੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਨੂੰ ਰਵਾ ਕੇ ਵੀਡੀਓ ਪਾਉਣੀ ਆ ਆਪਾਂ ਭਲਾ।
ਹੂੰ ਹੂੰ। ਯਾਰ ਇਹੀ ਮੈਂ ਗੱਲ ਕਰਦਾ ਵੀ ਭਾਈ ਸਾਹਿਬ ਜੀ, ਇੱਥੇ ਸੰਘਰਸ਼ੀ ਜਿਹੜੇ ਨੇ ਉਹ ਰੁਲਦੇ ਫਿਰਦੇ ਨੇ।
ਜੀ
ਅਸੀਂ ਇੱਕ ਢਾਂਚਾ ਹੀ ਨਹੀਂ ਬਣਾ ਸਕੇ ਅੱਜ ਤੱਕ ਇਦਾਂ ਦਾ ਕਿ ਜੇ ਕੋਈ ਸਾਡਾ ਨੌਜਵਾਨ ਪੰਥਕ ਜਜ਼ਬਾਤੀ ਆਪਣੀ ਪੰਥ ਦੀ ਫਰਜ਼ ਨਿਭਾਉਂਦਾ, ਸੇਵਾਵਾਂ ਕਰਦਾ, ਸਾਡਾ ਕੋਈ ਲੀਗਲੀ ਇੱਕ ਪੈਨਲ ਹੋਵੇ ਜਿਹੜਾ।
ਜੀ ਜੀ
ਮੈਂ ਤਾਂ ਤੁਹਾਡੀ ਸੱਚੀ ਗੱਲ ਸੁਣ ਕੇ ਸਰਪ੍ਰਾਈਜ਼ ਹੋ ਗਿਆ, ਮੈਨੂੰ ਨਹੀਂ ਸੀ ਪਤਾ।
ਜੀ
ਮੈਂ ਤਾਂ ਸੋਚਦਾ ਸੀ ਜਥੇਦਾਰ ਸਾਹਿਬ ਦਾ ਇੱਕ ਪੂਰਾ ਵੱਡਾ ਇੱਕ ਵਕੀਲ ਦਾ ਪੈਨਲ ਹੋਊਗਾ ਜਿਹੜਾ ਹਰ ਉਹਨਾਂ ਦੀ ਤਰੀਕ ਹਰ ਕੇਸ ਦੇ ਉੱਤੇ ਜਾਂਦਾ ਹੋਊਗਾ, ਲੜਦਾ ਹੋਊਗਾ। ਪਰ ਮੈਂ ਹੈਰਾਨ ਆ, ਕੋਈ ਤਰੀਕ ਨਹੀਂ ਪਤਾ ਕਿਸੇ ਨੂੰ, ਤੁਸੀਂ ਮੌਕੇ ਤੇ ਵਕੀਲ ਕਰ ਰਹੇ ਹੋ।
ਜੀ ਜੀ। ਤੁਸੀਂ ਮੈਨੂੰ ਫੋਨ ਕਰ ਲਿਓ ਬਾਅਦ ਚ, ਮੈਂ ਤੁਹਾਨੂੰ ਦੱਸ ਦੂੰਗਾ ਵੀ ਕਿਹਨਾਂ ਨੇ ਮੁੜ ਕੇ ਮੌਕੇ ਤੇ ਐਨ ਜਿਹਨਾਂ ਨੂੰ ਸਵੇਰੇ ਪਤਾ ਲੱਗਾ ਮੌਕੇ ਤੇ ਜਿਹਨਾਂ ਨੇ ਸਾਰਾ ਕੁਝ ਕੀਤਾ ਇੰਤਜ਼ਾਮ। ਸੋ ਐਵੇਂ ਦੇ ਸਾਡੇ ਹਾਲਾਤ ਹੈਗੇ ਆ।
ਤੇ ਫਿਰ ਅਸੀਂ ਤੇ ਇੱਥੇ ਮੋਰਚੇ ਅਸੀਂ ਲਾਈ ਫਿਰਦੇ ਉਹਨਾਂ ਦੇ ਨਾਂ ਦੇ ਉੱਤੇ, ਅਸੀਂ ਏਡੇ ਵੱਡੇ ਵੱਡੇ ਢਾਂਚੇ ਕਰੀ ਕਰੀ ਫਿਰਦੇ ਆ, ਸੰਸਥਾਵਾਂ ਬਣਾਈ ਫਿਰਦੇ ਆ, ਫਿਰ ਉਹ ਕਾਹਦੇ ਵਾਸਤੇ? ਮਤਲਬ ਪੈਸਾ ਇਕੱਠਾ ਕਰਨ ਵਾਸਤੇ ਬਣਾਈ ਫਿਰਦੇ ਅਸੀਂ।
ਜੀ ਜੀ ਬਿਲਕੁਲ ਅਕਾਲੀ ਜੀ, ਦੁੱਖ ਹੁੰਦਾ, ਮਨ ਨੂੰ ਦੁੱਖ ਹੁੰਦਾ। ਚਾਹੁੰਦੇ ਜ਼ਰੂਰ ਹੈਗੇ ਸਾਰੇ ਜਣੇ ਵੀ ਚੜ੍ਹਦੀ ਕਲਾ ਹੋਵੇ, ਕੌਮ ਆਜ਼ਾਦੀ ਦਾ ਮੂੰਹ ਵੀ ਵੇਖੇ, ਚਾਹੁੰਦੇ ਜ਼ਰੂਰ ਹੈਗੇ ਆ, ਪਰ ਉਹਦੇ ਲਈ ਜਿਹੜੀਆਂ ਸਾਡੀਆਂ ਜ਼ਿੰਮੇਵਾਰੀਆਂ ਨੇ, ਜਿੰਨੀ ਜਿੰਨੀ ਜ਼ਿੰਮੇਵਾਰੀ ਆਪਾਂ ਨਿਭਾ ਸਕਦੇ ਹਾਂ, ਉਨੀ ਕੁ ਆਪਾਂ ਜ਼ਿੰਮੇਵਾਰੀ ਫਿਰ ਤਨਦੇਹੀ ਦੇ ਨਾਲ ਤੇ ਮਨਦੇਹੀ ਦੇ ਨਾਲ ਨਿਭਾਈਏ ਜ਼ਰੂਰ।
ਘਰ ਬਣਾਉਣ ਦੇ ਵਾਸਤੇ ਸਭ ਤੋਂ ਪਹਿਲਾਂ ਨੀਹਾਂ ਮਜ਼ਬੂਤ ਕਰਨੀਆਂ ਪੈਂਦੀਆਂ ਨੇ ਜੀ।
ਜੀ ਵਾਕਈ।
ਘਰ ਤਾਂ ਚਲੋ ਮਹਾਰਾਜ ਨੇ ਕਿਰਪਾ ਕਰਨੀ ਆ, ਸਾਡੇ ਹਿੱਸੇ ਰਾਜ ਭਾਗ ਤਾਂ ਆਉਣਾ ਹੀ ਆਉਣਾ, ਇਹ 'ਚ ਤਾਂ ਕੋਈ ਦੋ ਰਾਵਾਂ ਨਹੀਂ।
ਜੀ
ਅੱਜ ਆ ਜੇ, ਕੱਲ੍ਹ ਆ ਜੇ, ਆਪਾਂ ਨਾ ਵੇਖੀਏ ਆਪਣੇ ਬੱਚੇ ਵੇਖਣਗੇ, ਉਹਨਾਂ ਦੇ ਬੱਚੇ ਵੇਖਣਗੇ, ਰਾਜ ਤਾਂ ਸਾਡਾ ਆਊਗਾ।
ਜੀ ਵਾਕਈ।
ਖਾਲਸਾ ਰਾਜ ਦਾ ਕੰਸੈਪਟ ਜਿਹੜਾ ਸਾਡਾ, ਉਹ ਮਹਾਰਾਜ ਦਾ ਬੋਲ ਨੇ, ਉਹ ਕਦੀ ਵੀ ਅਧੂਰੇ ਨਹੀਂ ਹੋ ਸਕਦੇ। ਪਰ ਜੜ੍ਹਾਂ ਜਿੰਨਾ ਚਿਰ ਸਾਡੇ ਘਰ ਦੀਆਂ ਨੀਹਾਂ ਹੀ ਨਹੀਂ ਮਜ਼ਬੂਤ ਸੀ, ਅਸੀਂ ਉਹਦੇ ਤੇ ਜੇ ਬਿਲਡਿੰਗ ਉਸਾਰ ਦੇਵਾਂਗੇ ਤੇ ਉਹ ਡਿੱਗ ਪਊਗੀ ਮਹਾਰਾਜ।
ਜੀ ਵਾਕਈ। ਜੀ ਜੀ ਵਾਕਈ ਵਾਕਈ। ਅੱਜ ਦੇ ਜਿਹੜੀ ਤੁਸੀਂ ਨਾ ਵਿਚਾਲੇ ਇੱਕ ਗੱਲ ਆਖੀ ਸੀਗੀ ਕਿ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਸਿੰਘ ਬੈਠੇ ਆ, ਪਹਿਲਾਂ ਥੋੜ੍ਹਾ ਜਿਹਾ ਪਤਾ ਕਰਵਾ ਲਿਆ ਕਰੋ ਕਿ ਜਿਹੜੀ ਵੀਡੀਓ ਵਾਇਰਲ ਹੋਈ ਹੈ ਸੱਚ ਕੀ ਹੈ। ਜਦੋਂ ਮੇਰੇ ਸਾਹਮਣੇ ਵੀ ਆਈ ਸੀ ਤੇ ਮੈਂ ਤਾਂ ਨਾ ਬੀਬੀ ਸੰਦੀਪ ਕੌਰ ਭੈਣ ਜੀ ਅੰਮ੍ਰਿਤਸਰ ਵਾਲੇ, ਉਹਨਾਂ ਨੂੰ ਫੋਨ ਕੀਤਾ ਸੀਗਾ।
ਜੀ ਜੀ ਹਾਂਜੀ
ਉਹਨਾਂ ਨੇ ਮੈਨੂੰ ਦੱਸਿਆ ਸੀ, ਕਹਿੰਦੇ ਘਰ ਵੀ ਉਹਨਾਂ ਨੇ ਮੈਨੂੰ ਦੱਸਿਆ ਸੀ ਵੀ ਉਹਨਾਂ ਦੀ ਮਦਦ, ਸਾਰਾ ਕੁਝ ਮੈਨੂੰ ਉਹਨਾਂ ਨੇ ਦੱਸ ਦਿੱਤਾ ਸੀਗਾ। ਔਰ ਮੈਨੂੰ ਲੱਗਦਾ ਕਿ ਕੱਲ੍ਹ ਜੀ ਅਖੀਰ ਦੇ ਵਿੱਚ ਜਾਂਦੇ ਜਾਂਦੇ ਜਿਹੜੀ ਆਹ ਇਸ ਤਰੀਕੇ ਦੇ ਨਾਲ ਉਹਨਾਂ ਦਾ ਮਨ ਚਲੋ ਮੌਕੇ ਤੇ ਭਾਵੁਕ ਹੋ ਗਿਆ ਹੋਊਗਾ ਜਦੋਂ ਵੀਡੀਓ ਬਣਦੀ ਪਈ ਸੀਗੀ, ਹੋ ਜਾਂਦਾ ਕਈ ਵਾਰ ਹਨਾ, ਜਜ਼ਬਾਤੀ ਜਿਹੇ ਬੰਦੇ ਹੁੰਦੇ ਕਈ ਸਾਡੇ ਵਰਗੇ, ਉਹ ਉਹਨਾਂ ਦਾ ਮਨ ਭਾਵੁਕ ਹੋ ਜਾਂਦਾ, ਚੜ੍ਹਦੀ ਕਲਾ ਵੀ ਹੁੰਦੀ ਹੈ, ਪਰ ਕਿਸੇ ਵੇਲੇ ਕੋਈ ਗੱਲ ਹੁੰਦੀ ਆ, ਪੋਤਰੀ ਲਾਗੇ ਬੈਠੀ ਆ, ਮਨ ਉਹਨਾਂ ਦਾ ਭਾਵੁਕ ਹੋ ਗਿਆ ਹੋਊਗਾ।
ਜੀ ਜੀ।
ਪਰ ਮੈਂ ਫਿਰ ਵੀ ਚਾਹੁੰਦਾ, ਤੁਸੀਂ ਵੀ ਆਖਿਆ ਸੀਗਾ ਕਿ ਅਪੀਲ ਕਰੋ, ਮੈਂ ਵੀ ਜ਼ਰੂਰ ਆਪਣੇ ਵੱਲੋਂ ਬੇਨਤੀ ਕਰੂੰਗਾ, ਤੁਸੀਂ ਵੀ ਜ਼ਰੂਰ ਅਖੀਰ ਦੇ ਵਿੱਚ ਜਾਂਦੇ ਜਾਂਦੇ ਵੀ ਜੇ ਕਿਸੇ ਦੀ ਵੀ ਕਦੇ ਇੱਦਾਂ ਦੀ ਵੀਡੀਓ ਵਾਇਰਲ ਹੋਵੇ ਤਾਂ ਜਿਨ੍ਹਾਂ ਸੱਜਣਾ ਦੇ ਮਨ ਵਿੱਚ ਖਿਆਲ ਆਉਂਦਾ ਆ ਕਿ ਆਪਾਂ ਬਾਂਹ ਫੜਨੀ ਹੈ ਜਾ ਕੇ, ਉਹ ਕਿਹੜਾ ਤਰੀਕਾ ਅਪਣਾਇਆ ਕਰਨ? ਇੱਥੇ ਜਿਹੜੇ ਸੇਵਾਵਾਂ ਨਿਭਾਉਂਦੇ ਆ ਪੰਜਾਬ ਦੇ ਵਿੱਚ, ਉਹ ਕਿਵੇਂ ਉਹਨਾਂ ਨਾਲ ਸੰਪਰਕ ਕਰਿਆ ਕਰਨ? ਕਈ ਵਾਰ ਉਹਨਾਂ ਨੂੰ ਇਹ ਵੀ ਲੱਗਦਾ ਹੁੰਦਾ ਵੀ ਜਿਹਦੇ ਨਾਲ ਮੈਂ ਸੰਪਰਕ ਕਰਨਾ ਆ ਉਹ ਵੀ ਪਤਾ ਨਹੀਂ ਇਮਾਨਦਾਰ ਹੈਗਾ ਜਾਂ ਨਹੀਂ ਹੈਗਾ।
ਦੇਖੋ, ਪਹਿਲੀ ਗੱਲ ਤਾਂ ਵੀ ਸਾਰਿਆਂ ਦੇ ਪਰਿਵਾਰਕ ਜੀਅ ਤਾਂ ਕਿਤੇ ਨਾ ਕਿਤੇ ਹੁੰਦੇ ਹੀ ਨੇ। ਅੱਜ ਕੱਲ੍ਹ ਇੰਟਰਨੈਟ ਦਾ ਸਮਾਂ ਵਾ, ਮੋਬਾਈਲ ਹੱਥਾਂ ਵਿੱਚ ਨੇ, ਇੱਕ ਮਿੰਟ ਦੇ ਵਿੱਚ ਬੰਦਾ ਬੰਦੇ ਤੱਕ ਪਹੁੰਚ ਜਾਂਦਾ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ।
ਜੀ ਹਾਂਜੀ
ਤੇ ਜਿਹਨੇ ਕਿਸੇ ਨੇ ਵੀ ਸੇਵਾ ਭਾਵਨਾ ਕਰਨੀ ਹੁੰਦੀ ਹੈ, ਜੇ ਤਾਂ ਉਹਨਾਂ ਨੂੰ ਕਿਸੇ ਤੇ ਭਰੋਸਾ ਹੈਗਾ ਥਰਡ ਪਰਸਨ ਦੇ ਉੱਤੇ ਵੀ ਇਹ ਬੰਦਾ ਪੰਜਾਬ ਦੇ ਵਿੱਚ ਵਿਚਰ ਰਿਹਾ, ਸਾਡੇ ਭਰੋਸੇ ਦੇ ਲਾਇਕ ਆ, ਤੁਸੀਂ ਉਹਦੇ ਥਰੂ ਕਰ ਲਓ ਜਾਂ ਕਿਸੇ ਭੈਣ ਭਰਾ ਦੇ ਥਰੂ ਕਰੋ।
ਜੀ
ਤਾਂ ਪਹਿਲੀ ਕੋਸ਼ਿਸ਼ ਇਹ ਕਰੋ ਵੀ ਜਿਹੜਾ ਲੋੜਵੰਦ ਆ ਉਹਦਾ ਮੋਬਾਈਲ ਨੰਬਰ ਤੁਹਾਡੇ ਕੋਲ ਪਹੁੰਚੇ, ਤੁਸੀਂ ਆਪ ਬਚਨ ਕਰੋ।
ਜੀ
ਕੋਈ ਕੁਛ ਏਡੀ ਕਾਹਲੀ ਨਹੀਂ ਹੁੰਦੀ ਵੀ ਉਸੇ ਵੇਲੇ ਅਕਾਊਂਟ ਵੇਖਿਆ ਤੇ ਚੱਕ ਕੇ ਪੈਸੇ ਮਾਰੋ ਵਿੱਚ, ਨਹੀਂ। ਪਹਿਲਾਂ ਯਾਰ ਪਤਾ ਕਰੋ, ਤੁਸੀਂ ਮਿਹਨਤਾਂ ਕਰਦੇ ਹੋ, ਦਿਹਾੜੀਆਂ ਲਾ ਕੇ ਪੈਸਾ ਇਕੱਠਾ ਕਰਦੇ ਹੋ, ਉਸ ਪੈਸੇ ਦੀ ਦੁਰਵਰਤੋਂ ਬਹੁਤ ਜ਼ਿਆਦਾ ਹੋ ਰਹੀ ਹੈ ਇੱਥੇ, ਅਸੀਂ ਆਪਣੀ ਅੱਖੀਂ ਦੇਖ ਰਹੇ ਹਾਂ।
ਜੀ
ਆਪਾਂ ਨਾ ਜੀ, ਮੈਂ ਚਲੋ ਤੁਹਾਡਾ ਸਮਾਂ ਕੀਮਤੀ ਆ, ਵਿਦਿਆਲਾ ਮਹਾਰਾਜ ਦੀ ਕਿਰਪਾ ਨਾਲ ਸ਼ੁਰੂ ਹੋਇਆ ਹੁਣ, ਚਲੋ ਪ੍ਰਚਾਰ ਤਾਂ ਲੰਮੇ ਸਮੇਂ ਤੋਂ ਕਰ ਰਹੇ ਹਾਂ।
ਜੀ ਜੀ ਜੀ
ਹੁਣ ਜੋ ਤਕਰੀਬਨ 7-8 ਮਹੀਨੇ ਹੋ ਗਏ ਸਾਨੂੰ ਵਿਦਿਆਲੇ ਦੀ ਸੇਵਾ ਮਹਾਰਾਜ ਨੇ ਲਈ ਸ਼ੁਰੂ ਕੀਤੀ ਹੈ ਨਾ ਜੀ, ਤੁਸੀਂ ਦੇਖਦੇ ਹੋ ਸਾਰਾ ਕੁਝ, ਚਲੋ ਸੰਗਤ ਨੂੰ ਪਤਾ ਹੀ ਆ।
ਹੂੰ ਹੂੰ ਜੀ ਜੀ ਜੀ
ਹੁਣ ਤੁਸੀਂ ਦੇਖੋ ਵੀ ਸਾਨੂੰ ਬਹੁਤ ਸੰਗਤ ਨੇ ਕਿਹਾ ਵੀ ਤੁਸੀਂ ਖਾਤਾ ਖੁਲਾਓ ਜੀ, ਖਾਤਾ ਖੁਲਾਓ ਤਾਂ ਕਿ ਉਸ ਨਾਲ ਮੈਂਬਰ ਜੁੜਨ, ਤੁਹਾਡੇ ਖਾਤੇ 'ਚ ਮਾਇਆ ਆਵੇ, ਵਿਦਿਆਲੇ ਦੇ ਕਾਰਜ ਨੇ, ਵੱਡੇ ਕਾਰਜ ਨੇ।
ਹੂੰ ਹੂੰ ਜੀ
ਤੇ ਮੈਂ ਯਕੀਨ ਕਰਿਓ, ਮੈਨੂੰ ਕਿਸੇ ਤੁਹਾਡੇ ਵਰਗੇ ਭਰਾ ਨੇ, ਸੰਘਰਸ਼ੀ ਸਿੰਘ ਨੇ ਕਿਹਾ ਸੀ ਵੀ ਜਿਸ ਦਿਨ ਤੁਸੀਂ ਬੈਂਕ ਖਾਤਾ ਖੁਲਾ ਲਿਆ ਨਾ ਆਪਣਾ, ਤੇ ਜਦੋਂ ਤੁਹਾਡੇ ਉਸ ਖਾਤੇ ਵਿੱਚ ਮਾਇਆ ਆਉਣ ਲੱਗ ਗਈ, ਤੁਹਾਡੀਆਂ ਅੱਖਾਂ ਪੁੱਠੀਆਂ ਹੋ ਜਾਣੀਆਂ, ਤੁਸੀਂ ਕਾਰਜ ਨਹੀਂ ਕਰ ਸਕਦੇ, ਤੁਸੀਂ ਸੇਵਾ ਨਹੀਂ ਜੇ ਕਰ ਸਕਦੇ।
ਹੂੰ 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 ਜੀ
ਬਸ ਅਰਦਾਸ ਕਰਿਆ ਕਰੋ ਕਿ ਮਹਾਰਾਜ ਸਾਡਾ ਆਹ ਕਾਰਜ ਆ ਤੇ ਮਹਾਰਾਜ ਸਫਲ ਕਰਾ ਦਿਓ, ਤੇ ਮਹਾਰਾਜ ਕਰਾਉਂਦੇ ਨੇ ਜੀ। ਮੈਂ ਤੁਹਾਨੂੰ ਆਪਣਾ ਪ੍ਰੈਕਟੀਕਲ ਦੱਸਦਾ, ਵਿਦਿਆਲਾ ਜਦੋਂ ਸ਼ੁਰੂ ਕੀਤਾ ਸੀ ਨਾ, ਯਕੀਨ ਕਰਿਓ ਸਾਡੇ ਕੋਲ ਕੋਈ ਫੰਡ ਨਹੀਂ ਸੀ ਹੈਗਾ, ਤੇ 6 ਮਹੀਨੇ ਦੇ ਵਿੱਚ ਅਸੀਂ ਉੱਥੇ ਰਿਹਾਇਸ਼ ਵੀ ਕਰ ਲਈ, ਪਰ ਲੰਗਰ ਵੀ ਤਿਆਰ ਆ ਸਾਡਾ, ਠੀਕ ਆ ਜੀ, ਤੇ ਬਾਥਰੂਮ ਬਣੇ ਹੋਏ ਨੇ, ਬੱਚੇ ਸਾਡੇ ਕੋਲ 8-7 ਰਹਿ ਰਹੇ ਨੇ, 30-35 ਬੱਚੇ ਰੋਜ਼ ਆਉਂਦੇ ਨੇ।
ਜੀ ਹੂੰ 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 ਜੀ। ਜੀ।
ਪਰ ਅਸੀਂ ਇੱਕ ਵੀ ਖਾਤਾ ਨਹੀਂ ਖੁਲਾਇਆ ਤੇ ਉਗਰਾਹੀ ਨਹੀਂ ਕੀਤੀ ਜੀ।
ਜੀ
ਗੁਰੂ ਘਰ ਦਾ, ਪਰ ਜੇ ਗੱਲ ਉੱਥੇ ਆ ਵੀ ਤੁਹਾਨੂੰ ਗੁਰੂ ਤੇ ਭਰੋਸਾ ਹੋਵੇ, ਜੇ ਠੱਗੀ ਮਾਰਨੀ ਹੋਵੇ, ਖਾਤਾ ਖੁਲਾ ਕੇ ਇਮੋਸ਼ਨਲ ਜਿਹਾ ਬਣਾ ਕੇ ਵੀਡੀਓ ਬੱਚਿਆਂ ਦੀਆਂ ਪਾਈ ਜਾਈਏ ਜੀ ਤੇ ਪੈਸਾ ਇਕੱਠਾ ਕਰੀ ਜਾਈਏ, ਬੰਦਾ ਕੋਈ ਨਾ ਵੇਖੇ ਸੱਜਣ ਵੀਰ ਜੀ, ਬਨ ਮਹਾਰਾਜ ਵੇਖਦੇ ਨੇ, ਤੇ ਉੱਥੇ ਖੜਨਾ ਪੈਣਾ ਜਾ ਕੇ।
ਜੀ ਹੂੰ ਹੂੰ ਜੀ ਜੀ ਵਾਕਈ ਵਾਕਈ
ਜਿਹੜੇ ਲੋਕ ਏਦਾਂ ਦੀ ਬੇਸ਼ਰਮੀ ਕਰਦੇ ਆ ਨਾ, ਮੈਂ ਉਹਨਾਂ ਨੂੰ ਇਹ ਬੇਨਤੀ ਕਰੂੰਗਾ ਵੀ ਤੁਸੀਂ ਇੱਥੇ ਠੱਗੀਆਂ ਤਾਂ ਮਾਰੀ ਜਾਂਦੇ ਹੋ, ਤੁਸੀਂ ਸੋਚਦੇ ਹੋ ਤੁਹਾਨੂੰ ਕੋਈ ਦੇਖ ਨਹੀਂ ਰਿਹਾ, ਪਰ ਗੁਰੂ ਦੇਖ ਰਿਹਾ ਤੁਹਾਨੂੰ।
ਜੀ, ਵਾਕਈ ਵਾਕਈ ਅਕਾਲ ਪੁਰਖ ਵਾਹਿਗੁਰੂ ਤੇ ਸਾਡੇ ਵਿੱਚ ਸਾਨੂੰ ਸਾਰਾ ਕੁਝ ਦੇਖਣ ਡਿਆ, ਜੀ ਜੀ ਵਾਕਈ ਅਕਾਲੀ ਜੀ।
ਉੱਥੇ ਖੜ ਕੇ ਜਵਾਬ ਦੇਣਾ ਪੈਣਾ ਤੁਹਾਨੂੰ। ਬਾਕੀ ਜਿਹੜੀ ਤੁਹਾਡੀ ਤੁਸੀਂ ਤਾਰੀਫ ਦੀ ਗੱਲ ਕੀਤੀ ਹੈ, ਮੈਂ ਬੇਨਤੀ ਕਰਾਂ, ਤੁਹਾਡਾ ਸਮਾਂ ਲੈ ਰਿਹਾ, ਇਹ ਗੱਲ ਵੀ ਉਹਦੀ ਹੁੰਦੀ ਹੁੰਦੀ ਹੈ ਜਿਹਦੀ ਕੋਈ ਗੱਲਬਾਤ ਹੋਵੇ, ਜਿਹਨੇ ਕੁਝ ਕੀਤਾ ਹੋਵੇ।
ਜੀ ਜੀ ਵਾਕਈ
ਇੱਥੇ ਇਦਾਂ ਦੇ ਮਿਲ ਕੇ ਬਹੁਤ ਤੁਰੇ ਫਿਰਦੇ ਨੇ, ਕੋਈ ਜ਼ਿਕਰ ਨਹੀਂ ਕਰਦਾ ਕਿਸੇ ਦਾ।
ਜੀ
ਸੋ ਤੁਹਾਡੀਆਂ ਸੇਵਾਵਾਂ ਨੇ ਤਾਂ ਹੁਣ ਤੁਸੀਂ ਉਸ ਤੋਂ ਬਾਅਦ ਵੀ ਇਹ ਥੋੜੀ ਸੇਵਾ ਕਰ ਰਹੇ ਹੋ। ਜੇ ਤੁਹਾਡੇ ਵਰਗੇ ਸਿੰਘ ਨਾ ਨਾ ਹੋਣ ਬਾਈ ਜੀ, ਤਾਂ ਜਿਹੜਾ ਅਸਲ ਦੇ ਵਿੱਚ ਮਸਲੇ ਸਾਡੇ ਪੰਥ ਦੇ ਸਾਹਮਣੇ ਆਉਣੀ ਨਾ। ਮੈਂ ਤੁਹਾਨੂੰ ਇਹ ਗੱਲ ਦੱਸਾਂ,
ਜੀ ਵਾਕਈ ਮਾੜੀ ਮੋਟੀ, ਹਾਂਜੀ, ਕੋਸ਼ਿਸ਼ ਮਾੜੀ ਮੋਟੀ ਕਰਦੇ ਆ ਅਕਾਲੀ ਜੀ ਜ਼ਰੂਰ।
ਤੇ ਚਲੋ ਮਹਾਰਾਜ ਨੇ ਸੇਵਾ ਲਈ ਹੈ ਤੁਹਾਡੇ ਕੋਲੋਂ।
ਜੀ ਅਕਾਲੀ ਜੀ ਜ਼ਰੂਰ ਆਪਾਂ ਇਦਾਂ ਹੀ ਚਾਹੁੰਦੇ ਹੈਗੇ ਆ ਕਿ ਜਦੋਂ ਕੋਈ ਇਸ ਤਰੀਕੇ ਦੇ ਨਾਲ ਰੋ ਕੇ ਵੀਡੀਓ ਬਣਾਉਂਦਾ ਹੈਗਾ, ਮਨ ਭਾਵੁਕ ਹੋ ਜਾਂਦਾ। ਮੈਂ ਉਹਨਾਂ ਨੂੰ ਨਹੀਂ ਕਹਿਣਾ ਹੈਗਾ, ਪਰ ਮੈਨੂੰ ਲੱਗਦਾ ਕਿ ਜਿਨ੍ਹਾਂ ਦੇ ਖਿਲਾਫ ਸਿੱਖਾਂ ਨੇ ਸੰਘਰਸ਼ ਲੜਿਆ, ਸਾਡੇ ਉਹਨਾਂ ਪੁਰਖਿਆਂ ਨੇ ਵੀ ਸੰਘਰਸ਼ ਲੜਿਆ ਜਿਹੜੇ ਅੱਜ ਵੀ ਇਸ ਧਰਤੀ ਦੇ ਉੱਪਰ ਹੈਗੇ ਆ, ਪਰ ਜਦੋਂ ਉਹਨਾਂ ਦਾ ਮਨ ਭਾਵੁਕ ਹੁੰਦਾ ਤੇ ਜਿਨ੍ਹਾਂ ਦੇ ਖਿਲਾਫ ਸੰਘਰਸ਼ ਲੜਿਆ ਹੈਗਾ ਉਹ ਫਿਰ ਕੱਛਾਂ ਵਜਾਉਂਦੇ ਆ, ਉਹ ਕਹਿੰਦੇ ਵੀ ਆਹੀ ਉਹ ਬੰਦੇ ਆ।
ਕੱਛਾਂ ਵਜਾਉਂਦੇ। ਹਾਂ, ਮੈਂ ਤੁਹਾਡੀ ਗੱਲ ਵੱਡੀ ਕਰਦਾ, ਇਹੋ ਕਹਿਣ ਲੱਗਾ ਸੀ, ਉਸ ਧੀ ਦੀ ਵਿਆਹ ਹੋਣਾ, ਉਸ ਧੀ ਨੇ ਪਰਿਵਾਰ 'ਚ ਜਾਣਾ, ਸਾਰੀ ਉਮਰ ਦਾ ਮਿਹਣਾ ਉਸ ਬੱਚੀ ਨੂੰ ਵੀ ਤੁਸੀਂ ਮੰਗ ਕੇ ਪੈਸੇ ਇਕੱਠੇ ਕਰਕੇ ਵਿਆਹ ਕਰਾਇਆ, ਕਿ ਨਹੀਂ ਮਿਹਣਾ ਮਾਰਨਗੇ ਲੋਕ?
ਹਾਂ ਜੀ। ਹੂੰ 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 ਜੀ ਵਾਕਈ ਵਾਕਈ ਨਹੀਂ ਸੀ ਚਾਹੀਦਾ।
ਮਾਰਨਗੇ ਜੀ, ਦੁਨੀਆ ਏਦਾਂ ਦੀ ਹੈ, ਕਲਯੁੱਗ ਦਾ ਪਹਿਰਾ।
ਹਾਂਜੀ। ਹੂੰ ਹੂੰ ਨਹੀਂ ਸੀ ਚਾਹੀਦਾ। ਚਲੋ ਵਾਹਿਗੁਰੂ ਕਿਰਪਾ ਕਰੇ। ਮੈਨੂੰ ਲੱਗਦਾ ਕਿ ਹਾਂ
ਇਹ ਸਿਆਣਪ ਨਹੀਂ ਹੈਗੀ। ਗਾਂਹ ਤੋਂ ਮੈਂ ਤਾਂ ਬੇਨਤੀ ਕਰੂੰਗਾ, ਜੇਕਰ ਕਿਸੇ ਭੈਣ ਭਰਾ ਦੇ ਕੋਲ ਏਦਾਂ ਦਾ ਕੇਸ ਆਉਂਦਾ, ਬੇਨਤੀ ਆ, ਪਹਿਲੀ ਗੱਲ ਤਾਂ ਵੀਡੀਓ ਬਣਾ ਕੇ ਨਹੀਂ ਪਾਇਆ ਕਰੋ ਏਦਾਂ ਦੀ।
ਜੀ ਜੀ
ਜੇ ਤੁਹਾਨੂੰ ਪਾਉਣੀ ਪਾਉਣੀ ਮਜਬੂਰੀ ਆ, ਤੇ ਜਿਹੜੀਆਂ ਘੱਟੋ ਘੱਟ ਫੇਸਾਂ ਦਾ ਕ੍ਰੌਪ ਕਰ ਦੋ ਯਾਰ, ਬੰਦੇ ਦੀ ਸ਼ਕਲ ਤਰ੍ਹਾਂ ਦਿਖਾਓ ਬੰਦੇ ਦੀ।
ਹੂੰ ਹੂੰ ਹੂੰ
ਕਿਉਂ ਬੇਇੱਜ਼ਤੀ ਕਰਦੇ ਹਾਂ ਅਸੀਂ ਆਪਣਿਆਂ ਦੀ? ਤੁਹਾਡੀ ਗੱਲ ਸਹੀ ਹੈ, ਕੱਛਾ ਵਜਾਉਂਦੇ ਨੇ ਵੀ ਲਓ ਵੀ ਮੰਗਣ ਬੈਠ ਗਏ, ਇਹਨਾਂ ਨੇ ਕਦੀ ਹੱਥ ਨਹੀਂ ਸੀ ਅੱਡਿਆ।
ਜੀ ਹਾਂ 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 ਜੀ ਜੀ ਵਾਕਈ ਇੱਦਾਂ ਹੋ ਜਾਂਦਾ ਹੈਗਾ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੇ ਸੱਜਣ ਪੰਜਾਬ ਦੇ ਵਿੱਚ ਜਾਂ ਵਿਦੇਸ਼ਾਂ ਦੇ ਵਿੱਚ ਵੀ ਸੇਵਾਵਾਂ ਨਿਭਾਉਂਦੇ ਆ, ਸਿੱਧਾ ਉਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ। ਫਿਰ ਵੀ ਜੇ ਕੋਈ ਬਾਂਹ ਨਾ ਫੜੇ ਤਾਂ ਫਿਰ ਤਾਂ ਗੱਲ ਕੋਈ ਸਮਝ ਆਉਂਦੀ ਹੈ, ਬਜ਼ੁਰਗ ਨੇ, ਸਿਆਣੇ ਨੇ, ਕਿ ਜੋ ਹੋ ਗਿਆ ਵਾਹ ਭਲੀ, ਪਰ ਅੱਗੋਂ ਤੋਂ ਇਸ ਕਿਸਮ ਦੀ ਵੀਡੀਓ ਨਾ ਆਵੇ। ਉਹਦੇ ਲਈ ਖਾਲਸਾ ਪੰਥ ਚਾਰਾਜੋਈ ਕਰੇ, ਕੋਈ ਨਾ ਕੋਈ ਇੱਦਾਂ ਦੀ ਸੰਸਥਾ ਅਦਾਰਾ ਜ਼ਰੂਰ ਸਾਹਮਣੇ ਆਵੇ ਜਿਹੜਾ ਕਿ ਆਪ ਚੱਲ ਕੇ ਜਾ ਕੇ ਉਹਨਾਂ ਦੀ ਸਾਰ ਲਵੇ ਜਿਨ੍ਹਾਂ ਨੇ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਇਆ, ਤਾਂ ਜੋ ਇਦਾਂ ਦੀ ਵੀਡੀਓ ਦੁਬਾਰਾ ਕਿਸੇ ਨੂੰ ਦੇਖਣ ਨੂੰ ਨਾ ਮਿਲੇ ਔਰ ਸਹੀ ਮਾਇਨੇ ਦੇ ਵਿੱਚ ਸਾਰਿਆਂ ਦੀ ਹਰ ਸੰਭਵ ਮਦਦ ਹੋ ਸਕੇ। ਇਦਾਂ ਦੀ ਆਪਾਂ ਜ਼ਰੂਰ ਕਰਦੇ ਹਾਂ
ਮਦਦ ਹੋ ਸਕੇ। ਦੂਸਰੀ ਗੱਲ ਇਹ ਵੀ ਹੈ ਭਾਈ ਸਾਹਿਬ ਜੀ, ਜਿਨ੍ਹਾਂ ਦੇ ਕਾਰਜ ਮੰਨ ਲਓ ਹੋ ਚੁੱਕੇ ਹੁੰਦੇ ਨੇ, ਉਹਨਾਂ ਨੂੰ ਵੀ ਬੇਨਤੀ ਵੀ ਦੱਸ ਦਿਆ ਕਰੋ ਕਿ ਭਾਈ ਸਾਡਾ ਆਹ ਕਾਰਜ ਹੋ ਗਿਆ, ਸਾਡਾ ਆਹ ਰਹਿ ਗਿਆ।
ਜੀ। ਜੀ ਵਾਕਈ
ਕਿਸੇ ਤਰ੍ਹਾਂ ਦੀ ਆਪਾਂ ਉਹ ਗੱਲ ਨਾ ਕਰੀਏ ਜਿਹਦੇ ਚ ਬੱਲ ਝੂਠੇ ਪੈ ਜਾਈਏ।
ਜੀ ਵਾਕਈ ਹਾਂ ਬਿਲਕੁਲ ਇਹ ਵੀ ਜ਼ਰੂਰੀ ਹੈ। ਹਾਂਜੀ ਜ਼ਰੂਰ। ਅਕਾਲੀ ਜੀ ਆਪਾਂ ਉਮੀਦ ਕਰਦੇ ਹਾਂ ਕਿ ਜਿਹਨੇ ਉਹ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਨੇ ਉਹ ਗਲਤ ਆਪਣਾ ਬੈਂਕ ਅਕਾਊਂਟ ਨੰਬਰ ਦਿੱਤਾ ਹੈਗਾ, ਕਿਸੇ ਨੇ ਆਪਣਾ ਦੇ ਦਿੱਤਾ ਉਹਨਾਂ ਦੇ ਨਾਂ ਦੇ ਉੱਪਰ, ਕੁਰਬਾਨੀ ਵਾਲਿਆਂ ਦੇ ਨਾਂ ਦੇ ਉੱਪਰ, ਉਮੀਦ ਕਰਦੇ ਹਾਂ ਤੇ ਅਰਦਾਸ ਵੀ ਕਰਦੇ ਹਾਂ ਕਿ ਕੱਲ੍ਹ ਨੂੰ ਤੁਸੀਂ ਜ਼ਰੂਰ ਉਹ ਤੁਹਾਡੀ ਪਕੜ ਵਿੱਚ ਆ ਜਾਵੇ ਤਾਂ ਫਿਰ ਉਹਨੂੰ ਸੰਗਤ ਦੇ ਸਾਹਮਣੇ ਤੁਸੀਂ ਨਸ਼ਰ ਵੀ ਕਰਿਓ। ਇਦਾਂ ਦੀ ਆਪਾਂ ਉਮੀਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਬਿਲਕੁਲ ਜੀ, ਮਹਾਰਾਜ ਕਿਰਪਾ ਕਰਨਗੇ, ਕੋਸ਼ਿਸ਼ ਜਾਰੀ ਹੈ ਜੀ। ਹੋ ਸਕਦਾ ਕੱਲ ਤੱਕ ਡਿਟੇਲ ਸਾਰੀ ਸੰਗਤ ਸਾਹਮਣੇ ਰੱਖ ਦੇਂਗੇ ਜੀ।
ਜੀ ਜ਼ਰੂਰ ਜ਼ਰੂਰ ਜੀ। ਧੰਨਵਾਦ ਅਕਾਲੀ ਜੀ ਤੁਹਾਡਾ, ਰੁਝੇਵੇਂ ਚੋਂ ਸਮਾਂ ਕੱਢਿਆ।
ਧੰਨਵਾਦ ਆਪ ਜੀ ਦਾ ਭਾਈ ਸਾਹਿਬ, ਬਹੁਤ ਬਹੁਤ। ਮਹਾਰਾਜ ਕਿਰਪਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।